ਜਦੋਂ ਆਪਾਂ ਛੋਟੇ-ਛੋਟੇ ਹੁੰਦੇ ਸੀ ਨਾ, ਉਦੋਂ ਆਪਣੇ ਦਰਵਾਜ਼ਿਆਂ ਦੇ ਅੰਦਰ ਮੀਟਰ ਲੱਗੇ ਹੁੰਦੇ ਸੀ ਬਿਜਲੀ ਵਾਲੇ, ਤੇ ਉਹ ਮੀਟਰ ਫਿਰ ਉਸ ਤੋਂ ਬਾਅਦ ਘਰਾਂ ਦੇ ਬਾਹਰ ਕੱਢੇ ਗਏ ਤੇ ਘਰਾਂ ਤੋਂ ਬਾਹਰ ਕੱਢ ਕੇ ਗਲੀਆਂ ਦੀਆਂ ਨੁੱਕੜਾਂ ਤੇ ਲਾਏ ਗਏ। ਤੇ ਫਿਰ ਹੁਣ ਤਾਂ ਇਹ ਕੰਮ ਹੋ ਗਿਆ ਵੀ ਬਹੁਤ ਸਾਰਾ ਵੱਡਾ ਸਾਰਾ ਬਕਸਾ ਜਿਹਾ ਬਣਿਆ ਵਾ ਹੁੰਦਾ ਇੱਕ, ਤੇ ਉਹ ਬਕਸੇ ਦੇ ਵਿੱਚ ਪੰਦਰਾਂ ਵੀਹ ਘਰਾਂ ਦੇ ਮੀਟਰ ਲੱਗੇ ਹੋਏ ਹੁੰਦੇ ਨੇ, ਤੇ ਉਹ ਮੀਟਰਾਂ ਦਾ ਆਪ ਨੂੰ ਬੰਦੇ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਬਾਹਰ ਚਾਹੇ ਉਹਦੇ ਨਾਲ ਕੋਈ ਵੀ ਛੇੜਖਾਨੀ ਹੋ ਜੇ ਮੀਟਰ ਨਾਲ। ਉਸ ਟਾਈਮ ਤੇ ਜਦੋਂ ਮੀਟਰ ਬਾਹਰ ਕੱਢੇ ਜਾ ਰਹੇ ਸੀ, ਜਿਹੜੇ ਪਿੰਡਾਂ ਦੇ ਵਿੱਚ ਚਾਹੇ ਕਿਸਾਨਾਂ ਦੀਆਂ ਜਥੇਬੰਦੀਆਂ ਹੋਣ ਤੇ ਚਾਹੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਹੋਣ, ਉਹ ਜਥੇਬੰਦੀਆਂ ਬਹੁਤ ਮਜ਼ਬੂਤ ਸੀ ਜਿਹੜੇ ਪਿੰਡਾਂ ਦੇ ਵਿੱਚ, ਜਾਣੀ ਕਿ ਲੋਕਾਂ ਦਾ ਏਕਾ ਸੀ, ਲੋਕਾਂ ਦੀ ਤਾਕਤ ਸੀ। ਉਹਨਾਂ ਪਿੰਡਾਂ 'ਚ ਉਹ ਮੀਟਰ ਬਾਹਰ ਨਹੀਂ ਕੱਢਣ ਦਿੱਤੇ ਗਏ, ਤੇ ਉਹ ਮੀਟਰ ਨਹੀਂ ਬਾਹਰ ਕੱਢਣ ਦਿੱਤੇ ਗਏ ਜਿਹੜੇ, ਉਹਨਾਂ ਦੇ ਵਿੱਚ ਫੂਲ ਪਿੰਡ ਇੱਕ ਹੈ। ਉਸ ਫੂਲ ਪਿੰਡ ਦੇ ਵਾਸੀ ਬਲਵਿੰਦਰ ਸਿੰਘ ਫੂਲ ਸਾਡੇ ਨਾਲ ਸ਼ਾਮਲ ਨੇ ਅੱਜ, ਤੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਮੀਟਰਾਂ ਵਾਲੇ ਰੌਲੇ ਤੇ ਉਹਨਾਂ ਨੇ ਕਿੱਦਾਂ ਸੰਘਰਸ਼ ਲੜਿਆ, ਕਿੱਡਾ ਕੁ ਲੰਬਾ ਉਹਨਾਂ ਦਾ ਸੰਘਰਸ਼ ਲੜਿਆ, ਤੇ ਫਿਰ ਕਿੱਦਾਂ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ, ਜੋ ਅੱਜ ਵੀ ਉਹਨਾਂ ਦੇ ਪਿੰਡ ਦੇ ਵਿੱਚ ਮੀਟਰ ਘਰਾਂ ਦੇ ਅੰਦਰ ਹੀ ਲੱਗੇ ਹੋਏ ਨੇ। ਸੋ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਸ ਤੋਂ ਬਾਅਦ ਸਾਰੀਆਂ ਗੱਲਾਂ ਜਾਣਾਂਗੇ। ਇਸ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜੀ ਸਾਰੀ ਹੁਣ ਵੇਹਣੇ ਆ ਵੀ ਸਾਰੇ ਪੰਜਾਬ 'ਚ ਹੀ ਮੀਟਰ ਬਾਹਰ ਲੱਗੇ ਹੋਏ ਨੇ, ਤੇ ਪਰ ਤੁਹਾਡੇ ਪਿੰਡ ਦਾ ਇਹ ਨਿਵੇਕਲਾ ਕੰਮ ਆ, ਜਿੱਦਾਂ ਹੋਰ ਵੀ ਕਈ ਪਿੰਡ ਨੇ ਤੁਹਾਡੇ ਆਸੇ-ਪਾਸੇ, ਇੱਥੇ ਬਹੁਤ ਪਿੰਡ ਨੇ ਜਿੱਥੇ ਮੀਟਰ ਨਹੀਂ ਬਾਹਰ ਕੱਢੇ ਹੋਏ। ਤਾਂ ਤੁਸੀਂ ਇਹ ਸਾਨੂੰ ਦੱਸੋ ਵੀ ਕਿਹੜਾ ਸੰਘਰਸ਼ ਸੀਗਾ ਤੁਹਾਡਾ, ਕਿੱਦਾਂ ਤੁਸੀਂ ਇਹ ਸੰਘਰਸ਼ ਲੜਿਆ, ਤੇ ਇਹ ਬਹੁਤ ਰੋਚਕਤਾ ਵਾਲੀ ਗੱਲ ਆ ਕਿਉਂਕਿ ਇਸ ਤੋਂ ਬਾਅਦ ਚਿੱਪ ਵਾਲਾ ਕੰਮ ਆਉਣ ਲੱਗਿਆ, ਦੌਰ ਆਉਣ ਲੱਗਿਆ, ਤੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ। ਆਪਾਂ ਇਹ ਵੀਡੀਓ ਜਾਗਰੂਕ ਹੋਣ ਲਈ ਬਣਾ ਰਹੇ ਹਾਂ।
ਹਾਂ, ਪਹਿਲਾਂ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜਾਗਰਿਤ ਹੋਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਇਹ ਜਿਹੜੀ ਜਾਗਰੂਕਤਾ ਹੈਗੀ, ਇਹ ਜਿਹੜੀਆਂ ਜਥੇਬੰਦੀਆਂ ਨੇਗੀਆਂ, ਵੱਖ-ਵੱਖ ਅਦਾਰਿਆਂ ਦੀਆਂ ਜਥੇਬੰਦੀਆਂ ਜਾਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿਹੜੇ ਉਹਨਾਂ ਦੇ ਸੁਲਝੇ ਹੋਏ ਆਗੂ ਆ ਨਾ, ਉਹ ਇਹਨੂੰ ਬਹੁਤ ਪੈਰਵਾਈ ਕਰਦੇ ਹੈਗੇ ਇਹ ਚੀਜ਼ ਦੀ ਵੀ ਕੀ ਸਾਡੇ ਕਾਨੂੰਨ ਦੇ ਵਿੱਚ ਸਾਡੇ ਹੱਕ ਦੀ ਕੋਈ ਚੀਜ਼ ਹੈਗੀ ਹੈਗੀ ਕਿ ਜਾਂ ਨਹੀਂ ਹੈਗੀ ਗੀ।
ਹੂੰ
ਅਸੀਂ ਜਦੋਂ ਮੰਨ ਕੇ ਸਮੇਂ ਸਮੇਂ ਦੀਆਂ ਸਰਕਾਰਾਂ ਸਰਕਾਰਾਂ ਕੋਈ ਮਰਜ਼ੀ ਹੋਣ, ਉਹਨਾਂ ਨੇ ਸਿਰਫ ਜਿਹੜੀ ਚਾਕਰੀ ਕਰਨੀ ਹੈਗੀ ਉਹ ਉਹਨਾਂ ਨੇ ਕਾਰਪੋਰੇਟ ਦੀ ਕਰਨੀ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈਗੀਆਂ, ਕਿਉਂਕਿ ਕਾਰਪੋਰੇਟ ਬਿਨਾਂ ਉਹ ਸਰਕਾਰਾਂ ਨਹੀਂ ਚੱਲ ਸਕਦੀਆਂ।
ਹੂੰ ਹੂੰ
ਜਦੋਂ ਇਹਨਾਂ ਨੇ ਗਿਆਰਾਂ ਬਾਰਾਂ ਦੇ ਵਿੱਚ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚੋਂ ਮੀਟਰ ਬਾਹਰ ਕੱਢੇ ਜਾ ਰਹੇ ਸੀ, ਚਲੋ ਉੱਥੋਂ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਾਡੇ ਬਹੁਤ ਹੀ ਸੁਲਝੇ ਹੋਏ ਆਗੂ ਸਰਜੀਤ ਸਿੰਘ ਫੂਲ, ਉਹਨਾਂ ਨੇ ਬਹੁਤ ਮਿਹਨਤ ਕੀਤੀ ਇਹਦੇ ਤੇ, ਤੇ ਉਹ ਕਾਨੂੰਨੀ ਮਾਹਰਾਂ ਤੋਂ ਵੀ ਪਤਾ ਕਰਿਆ ਤੇ ਇਹਦੇ ਜਿਹੜੇ ਸਾਡੇ ਲੀਗਲ ਰਾਈਟ ਹੈਗੇ ਵੀ ਮੀਟਰ ਬਾਹਰ ਕੱਢ ਸਕਦੇ ਆ ਕਿ ਸਰਕਾਰ ਨਹੀਂ ਕੱਢ ਸਕਦੀ, ਉਹਦੇ ਤੇ ਸਟੱਡੀ ਕੀਤੀ।
ਹੂੰ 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 ਹੂੰ
ਤੇ ਕਿਰਾਂ ਇਹ ਵੱਡੇ ਪੱਧਰ ਤੇ ਸਾਡੇ ਵੀ ਹੱਲਾ ਬੋਲਿਆ ਗਿਆ ਗਾ, ਤੇ ਚੱਲ ਅਸੀਂ ਸਪੀਕਰਾਂ 'ਚ ਬੋਲਿਆ ਤੇ ਉਹਨਾਂ ਨੂੰ ਕਹਿਤਾ ਵੀ ਭਾਈ ਸਾਡੇ ਕੁਛ ਰਾਈਟ ਆ ਗਏ, ਉਹ ਸਾਡੇ ਫੋਲੋ ਕਰੋ ਜੋ ਤੁਹਾਡਾ ਕਾਨੂੰਨ ਕਹਿੰਦਾ ਗਾ।
ਹੂੰ ਹੂੰ
ਦੇਖੋ ਹਜੇ ਤੱਕ ਆਪਾਂ ਜੋ ਸਰਕਾਰਾਂ ਨੇਗੀਆਂ, ਹਜੇ ਤੱਕ ਆਪਾਂ ਤਾਂ ਸਰਕਾਰ ਤੋਂ ਕੁਛ ਮੰਗਿਆ ਹੀ ਨਹੀਂ ਆਪਦੇ ਲਈ।
ਹੂੰ
ਹਜੇ ਤਾਂ ਜਿਹੜੇ ਸਰਕਾਰਾਂ ਦੇ ਵਾਅਦੇ ਕੀਤੇ ਵੇ ਹੈਗੇ ਜਾਂ ਉਹਨਾਂ ਦਾ ਕਾਨੂੰਨ ਕਹਿੰਦਾ, ਆਪਾਂ ਹਜੇ ਉਹੀ ਪੂਰਾ ਕਰਾਈ ਜਾਂਦੇ ਹਾਂ।
ਹਾਂ, ਉਹ ਵੀ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ ਨਹੀਂ ਨਾ ਉਹ। ਇਸ ਕਰਕੇ ਵੀ ਜਦੋਂ ਉਹ ਇਸ ਲੋੜ ਤੇ ਹੋ ਗਈ ਗੱਲ, ਇੱਕ ਤਾਂ ਇਹ ਸੀਗਾ ਉਹਦੇ ਤੇ ਵੀ ਜਿਹੜੇ ਤੁਹਾਡੇ ਮੀਟਰ ਬਾਹਰ ਕੱਢੇ ਜਾਂਦੇ, ਇਹ ਤੁਹਾਡੀ ਮਰਜ਼ੀ ਤੋਂ ਬਿਨਾਂ ਨਹੀਂ ਨਿਕਲਣਗੇ, ਕਿਉਂਕਿ ਜਦੋਂ ਆਪਾਂ ਤੋਂ ਫਾਰਮ ਫਿਲ ਕਰਾਉਂਦੇ ਹੈਗੇ, ਸਾਈਨ ਕਰਾਉਂਦੇ ਆ, ਜਦੋਂ ਮੀਟਰ ਬਾਹਰ ਕੱਢਦੇ ਹੈਗੇ, ਉਹਦੇ ਉੱਤੇ ਕੁਛ ਸ਼ਰਤਾਂ ਨੇਗੀਆਂ। ਜੇ ਬਾਹਰ ਮੱਚ ਗਿਆ ਉਹ ਵੀ ਤੁਹਾਡਾ, ਜੇ ਉਹ ਚੋਰੀ ਹੋ ਗਿਆ ਤਾਂ ਵੀ ਤੁਹਾਡਾ।
ਹੂੰ ਹੂੰ
ਉਹਦੇ ਵਿੱਚ ਇੱਕ ਬਕਸੇ ਦੇ ਵਿੱਚ ਵੀਹ ਵੀਹ ਮੀਟਰ ਲੱਗੇ ਹੋਏ ਨੇ।
ਹੂੰ
ਜੇ ਉਹ ਮੰਨ ਕੇ ਚੱਲ ਇੱਕ ਮੀਟਰ ਨੂੰ ਅੱਗ ਲੱਗ ਗਈ, ਉਹ ਮੰਨ ਕੇ ਚੱਲ ਸਾਰੀ ਖਤਮ ਹੋ ਜਾਂਦੇ ਆ।
ਹੂੰ ਹੂੰ
ਹੁਣ ਮੀਟਰ ਤਾਂ ਮੇਰੇ ਨੂੰ ਅੱਗ ਲੱਗੀ ਹੈ ਨਾ, ਉਹ ਮੈਂ ਉਹ ਮੀਟਰ ਨੂੰ ਅੱਗ ਲੱਗੇ ਦੀ ਵੀਹ ਜਾਣਿਆਂ ਨੂੰ ਸਜ਼ਾ ਸੁਣਾ ਰਿਹਾ,
ਹੂੰ ਹੂੰ
ਤੇ ਉਹ ਤੇ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਬਹੁਤ ਹੋਏ ਨੇ, ਕਿਉਂਕਿ ਵੱਡੇ ਮੀਟਰ ਨੇ ਕਈ ਵਾਰ ਕੋਈ ਕੋਲ ਜੋ ਮੀਂਹ ਪੈ ਜਾਂਦਾ, ਮੈਂ ਕਈ ਪਿੰਡਾਂ ਦੇ ਵਿੱਚ ਨੀਵੇਂ ਥਾਵਾਂ ਤੇ ਲਾਏ ਹੋਏ ਜਿੱਥੇ ਬਹੁਤ ਦੋ ਦੋ ਫੁੱਟ ਗਲੀਆਂ ਦੇ ਵਿੱਚ ਪਾਣੀ ਖੜ ਜਾਂਦਾ।
ਹੂੰ ਤੁਸੀਂ ਵੇਖਿਆ ਇਹ?
ਹਾਂ, ਮੈਂ ਵੇਖਿਆ ਗਾ, ਕਿਉਂਕਿ ਜਦੋਂ ਪਾਣੀ ਖੜ ਜਾਂਦਾ, ਲਾਈਟ ਹੈਗੀ ਹੈਗੀ ਤੇ ਨੇੜੇ ਨੇੜੇ ਉੱਥੇ ਆਪਦੇ ਨੇੜੇ ਨੇੜੇ ਉਹ ਨਾ ਕਰੰਟ ਆ ਜਾਂਦਾ ਗਾ, ਤੇ ਜਾਨੀ ਵੀ ਨੁਕਸਾਨ ਹੋਇਆ ਲੋਕਾਂ ਦਾ, ਮਾਲੀ ਵੀ ਨੁਕਸਾਨ ਹੋਇਆ, ਇੱਥੋਂ ਤੱਕ ਕਈ ਪਸ਼ੂਆਂ ਦਾ ਨੁਕਸਾਨ ਹੋਇਆ, ਕਿਉਂ ਪਸ਼ੂ ਆਪਾਂ ਛੱਪੜ ਤੇ ਲੈ ਕੇ ਜਾਂਦੇ ਹਾਂ, ਛੱਡਦੇ ਹਾਂ, ਉਹਦੇ ਨਾਲ ਕਈ ਵਾਰ ਪਸ਼ੂ ਖਾਇਆ ਜਾਂਦਾ।
ਹੂੰ ਹੂੰ ਹੂੰ
ਮੈਂ ਕਹਿਣਾ ਗਾ ਵੀ ਕਈ ਪਿੰਡਾਂ ਦੇ ਵਿੱਚ ਸਾਡੀ ਇੱਥੇ ਤਕਰਾਰ ਹੋਈ ਆ ਵੀ ਪਸ਼ੂ ਮਰ ਗਏ, ਪਸ਼ੂ ਮਰ ਗਏ, ਅਸੀਂ ਬਿਜਲੀ ਵਾਲਿਆਂ ਨਾਲ ਤਕਰਾਰ ਕੀਤੀ ਆ ਉੱਥੇ ਵੀ ਆਹ ਤੁਹਾਡੀ ਅਣਗਹਿਲੀ ਨਾਲ ਮਰੇ ਆ।
ਹੂੰ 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 ਹੂੰ
ਦੇਖੋ ਪਸ਼ੂ ਆ ਉਹ, ਪਸ਼ੂ ਦਾ ਕੋਈ ਕਸੂਰ ਨਹੀਂ ਨਾ।
ਹੂੰ ਹੂੰ
ਹੁਣ ਛੱਪੜ ਦੇ ਉੱਤੇ ਆਪਾਂ ਨਹਾਉਣ ਲੈ ਕੇ ਜਾਂਦੇ ਆਂਗੇ, ਕਿਉਂਕਿ ਆਪਣੇ ਪਿੰਡਾਂ ਦਾ ਕਲਚਰ ਹੈ, ਸ਼ਾਮ ਦੇ ਜੋ ਤਿੰਨ ਵੱਜ ਗਏ ਹਰੇਕ ਘਰ ਦੇ ਵਿੱਚੋਂ ਪਸ਼ੂ ਆਪਾਂ ਸੰਗਲ ਲਾਉਣਾ, ਸੰਗਲ ਲਾ ਕੇ ਆਪਾਂ ਉੱਥੇ ਲੈ ਜਾਣਾ, ਤੇ ਪਸ਼ੂਆਂ ਦੇ ਨੁਕਸਾਨ ਹੁੰਦੇ ਹੈਗੇ ਤੇ ਉੱਥੇ ਪਸ਼ੂਆਂ ਦੀ ਉਹ ਥਾਂ ਹੀ ਡੈਥ ਹੋ ਜਾਂਦੀ ਹੈ, ਤੇ ਇਹ ਮਾਲੀ ਨੁਕਸਾਨ ਹੋ ਗਿਆ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਜਾਨੀ ਨੁਕਸਾਨ ਕਈ ਵਾਰ ਆਪਾਂ ਮੀਂਹ ਪੈਂਦੇ ਜਾਂਦੇ ਆਂਗੇ, ਨੰਗੇ ਪੈਰੀ ਜਾਂਦੇ, ਆਪਾਂ ਨੂੰ ਤਾਂ ਪਤਾ ਨਹੀਂ ਉਹਨਾਂ ਮੂਹਰੇ ਕਰੰਟ ਹੈਗਾ।
ਹਾਂ
ਹਾਂ, ਉੱਥੇ ਵੀ ਨੁਕਸਾਨ ਹੋਇਆ। ਜਦੋਂ ਅਸੀਂ ਇਹ ਉੱਤੇ ਪੜਤਾਲ ਕੀਤੀ ਸਾਡੇ ਜਥੇਬੰਦੀ ਨੇ, ਚੱਲ ਇਹਦੇ ਵਿੱਚ ਇਹ ਹੋਇਆ ਵੀ ਇੱਕ ਤਾਂ ਸਾਡੇ ਜਿਹੜੇ ਲੀਗਲ ਰਾਈਟ ਆ ਗਏ ਉਹ ਵੀ ਉਹ ਸਾਡੇ ਫਿਲ ਕਰ ਦਿਓ।
ਹੂੰ ਹੂੰ ਹੂੰ
ਉਹਦੇ ਵਿੱਚ ਕੀ ਹੈਗਾ ਵੀ ਇੱਕ ਤਾਂ ਤੁਸੀਂ ਚਾਲੀ ਤੋਂ ਪੰਜਾਹ ਮੀਟਰ ਤੋਂ ਵੱਧ ਤੁਸੀਂ ਤਾਰ ਨਹੀਂ ਪਾ ਸਕਦੇ ਜੀ।
ਅੱਛਾ ਜੀ।
ਹੁਣ ਹੁਣ ਤਾਂ ਮੰਨ ਕੇ ਚਲੋ ਤੁਸੀਂ ਇਹ ਮੰਨੋ ਵੀ ਇਹ ਕੀ ਕਰਦੇ ਆ ਨਾ, ਜਿਹੜੇ ਤਾਰ ਪਾਉਂਦੇ ਹੈਗੇ, ਇਹ ਮੰਨ ਕੇ ਚੱਲ ਪੰਜ ਪੰਜ ਕਿੱਲੇ ਵਾਹੀ ਤੱਕ ਵੀ ਲੈ ਜਾਂਦੇ ਤਾਰ।
ਹੂੰ ਹੂੰ
ਉਹਦੇ ਵਿੱਚ ਕੀ ਹੈਗੀ, ਉਹਦੇ ਵਿੱਚ ਜਿਹੜੀ ਤੁਹਾਡੀ ਲਾਈਟ ਆ ਗਈ ਉਹ ਡਾਊਨ ਵੱਜਦੀ ਹੈਗੀ, ਤੇ ਉੱਥੇ ਰੀਡਿੰਗ ਹੋਰ ਹੋਊ ਤੁਹਾਡੀ, ਇੱਥੇ ਰੀਡਿੰਗ ਹੋਰ ਹੋਊ।
ਹੂੰ ਹੂੰ
ਦੂਜੀ ਗੱਲ ਇਹ ਆ ਗਈ ਵੀ ਰਾਹ ਦੇ ਵਿੱਚ ਕੋਈ ਵੀ ਕੁੰਡੀ ਲਾ ਸਕਦਾ, ਤਾਰ ਟੁੱਟ ਵੀ ਸਕਦੀ ਐਡੀ, ਉਹਦੀ ਜ਼ਿੰਮੇਵਾਰ ਸਰਕਾਰ ਨਹੀਂ ਹੈਗੀ ਜੀ।
ਹੂੰ ਹੂੰ ਅੱਛਾ ਜੀ,
ਉਹਦੀ ਜ਼ਿੰਮੇਵਾਰ ਉਹ ਲੋਕ ਆ ਵੀ ਆਪਦੀ ਰਾਖੀ ਰੱਖਣ ਨਾ ਰੱਖਣ।
ਠੀਕ ਹੈ।
ਸਰਕਾਰ ਨੇ ਤਾਂ ਐਂ ਹੈਗਾ ਵੀ ਜੇ ਕੋਈ ਚੋਰੀ ਕਰਕੇ ਵੀ ਲੈ ਕੇ ਜਾਂਦਾ, ਉਹਦਾ ਹਰਜਾਨਾ ਵੀ ਤੁਹਾਨੂੰ ਪਊਗਾ।
ਹਾਂ,
ਹੁਣ ਤੁਸੀਂ ਆਪ ਦੱਸੋ ਵੀ ਰਾਤ ਨੂੰ ਆਪਾਂ ਗਲੀ 'ਚ ਮੰਜਾ ਡਾਲਾਂਗੇ?
ਕੌਣ ਡਾਲੀ?
ਯਾਰ ਆਪਾਂ ਲਾਈਟ ਲਵਾਈ ਹੈ, ਗਲੀ 'ਚ ਮੰਜਾ ਕਿਵੇਂ ਡਾਹ ਕੇ ਪੈ ਜਾਂਗੇ?
ਹੂੰ, ਆਪਾਂ ਤਾਂ ਉਹਦੀ ਖਾਤਰ ਸਾਰਾ ਕੁਝ ਦਿੱਤਾ ਹੋਇਆ।
ਹਾਂ, ਆਪਣਾ ਦਿੱਤਾ ਵਿਆ। ਫਿਰ ਉਹਨਾਂ ਸਰਕਾਰ ਨੇ ਜੇ ਇਹ ਕਹਾ, ਹਾਂ, ਜਿਹੜਾ ਦੋ ਹਜ਼ਾਰ ਛੇ ਦੇ ਵਿੱਚ ਕਾਨੂੰਨ ਬਣਿਆਗਾ ਵੀ ਆਪਾਂ ਇੱਕ ਤਾਂ ਖਪਤਕਾਰ ਦੀ ਇਜਾਜ਼ਤ ਤੋਂ ਬਿਨਾਂ ਮੀਟਰ ਨਹੀਂ ਬਾਹਰ ਕੱਢ ਸਕਦੇ, ਉਹ ਤੋਂ ਬਿਨਾਂ ਵੀ ਆਪਾਂ ਪੰਜਾਹ ਚਾਲੀ ਤੋਂ ਪੰਜਾਹ ਮੀਟਰ ਦੇ ਵਿੱਚ ਵੀ ਆਪਾਂ ਇਸ ਤੋਂ ਵੱਧ ਤਾਰ ਨਹੀਂ ਪਾ ਸਕਦੇਗੇ, ਕਿਉਂਕਿ ਜੋ ਤਾਰ ਗਰਮ ਹੋ ਜਾਂਦੀ ਉਹਦੇ ਨਾਲ ਤੁਹਾਨੂੰ ਵੀ ਪਤਾ ਵੀ ਡਾਊਨ ਵੱਜਣੀ ਹੈਗੀ, ਲਾਈਟ ਆ ਜਿਹੜੀ ਉਹ ਡਾਊਨ ਆਊਗੀ, ਪੂਰਾ ਉੱਪਰ ਤੌਰ ਤੇ ਨਹੀਂ ਜਾਊਗੀ।
ਹੂੰ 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 ਠੀਕ ਹੈ ਜੀ।
ਦੂਜੀ ਹੈਗਾ ਵੀ ਕਿਸਾ- ਜੋ ਖਪਤਕਾਰ ਹੈਗਾ ਉਹ ਉੱਥੇ ਨਹੀਂ ਜ਼ਿੰਮੇਵਾਰ ਹੈਗਾ ਗਾ।
ਹੂੰ
ਉੱਥੇ ਸਰਕਾਰ ਜ਼ਿੰਮੇਵਾਰ ਆ। ਖਪਤਕਾਰ ਦੇ ਅੰਦਰ ਇੱਕ ਡਿਸਪਲੇ ਮੀਟਰ ਲਾਉਣਾ ਲਾਜ਼ਮੀ ਆ।
ਠੀਕ ਹੈ ਜੀ।
ਇਹ ਲਾਉਂਦੇ ਕਿਉਂ ਨਹੀਂ ਗਏ?
ਹੂੰ ਜਿਹੜਾ ਇੱਕ ਮਿੰਟ, ਜਿਹੜਾ ਉਹਨਾਂ ਨੇ ਅੰਦਰਲਾ ਮੀਟਰ ਤੁਹਾਡਾ ਕੱਢ ਕੇ ਬਾਹਰ ਲੈ ਗਏ, ਹਾਂ, ਤਾਂ ਤੁਹਾਡੇ ਜੇ ਉਹਦੀ ਨਾਲ ਕਨੈਕਸ਼ਨ ਹੋਇਆ ਵਾ ਇੱਕ ਮੀਟਰ ਅੰਦਰ ਵੀ ਲਾਉਣਾ ਲਾ।
ਕਿਉਂਕਿ ਹਾਂ ਹਾਂ, ਅੰਦਰ ਸਰਕਾਰ ਦਾ ਲਾਉਣਾ ਲਾਜ਼ਮੀ ਆ, ਕਿਉਂਕਿ ਉਹਨਾਂ ਦਾ ਦੋ, ਅਸੀਂ ਨਹੀਂ ਕਹਿੰਦੇ, ਦੇਖ ਮੈਂ ਨਹੀਂ ਕਹਿੰਦਾ, ਇਹ ਇਹ ਸਰਕਾਰ ਦਾ ਕਾਨੂੰਨ ਆ।
ਹੂੰ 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 ਉਹਨਾਂ ਦਾ ਕਾਨੂੰਨ ਹੀ ਕਹਿੰਦਾ।
ਹਾਂ, ਖਪਤਕਾਰ ਨੂੰ ਇੱਕ ਅਲੱਗ ਤਰ੍ਹਾਂ ਦੀ ਸਹੂਲਤ ਦਿੱਤੀ ਗਈ ਆ ਵੀ ਤੂੰ ਉੱਥੇ ਜਾ ਕੇ, ਹੁਣ ਉੱਥੇ ਵੀਹ ਲੱਗੇ ਪਿਆ, ਤੈਨੂੰ ਕੀ ਪਤਾ ਲੱਗੂਗਾ?
ਹੂੰ
ਪਹਿਲੀ ਗੱਲ ਤਾਂ ਤੈਨੂੰ ਇੰਨੇ ਨੰਬਰਾਂ ਦਾ ਨਹੀਂ ਪਤਾ ਹੈਗਾ, ਤੂੰ ਆਪਾਂ ਬਿੱਲ ਦੇਖਦੇ ਆਂਗੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਘਸਮੈਲੇ ਜੇ ਹੋ ਜਾਂਦੇ, ਹੋਰ ਹੋ ਜਾਂਦੇ ਹੈਗੇ, ਜਿੰਦਾ ਉਹਨਾਂ ਦਾ ਲੱਗਿਆ ਪਿਆ
ਹੂੰ ਹੂੰ
ਤੇ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾਗਾ। ਤੇ ਉਹ ਐਂ ਹੁੰਦਾਗਾ ਵੀ ਡਿਸਪਲੇ ਤੇ ਦੋਹਾਂ ਦੇ ਆਪਸ ਵਿੱਚ ਦੀ ਹੈ ਜਿਹੜੀ ਉਹ ਰੀਡਿੰਗ ਮਿਲਣੀ ਜ਼ਰੂਰੀ ਆ।
ਠੀਕ ਹੈ ਜੀ।
ਹਾਂ, ਇਹਦੇ ਉੱਤੇ ਅਸੀਂ ਫਿਰ ਉਹਨਾਂ ਨੂੰ ਲਾਜਵਾਬ ਕੀਤਾ ਗਾ ਅਧਿਕਾਰੀਆਂ ਨੂੰ, ਐਕਸਨਾਂ ਨੂੰ, ਐਸਡੀਓ ਨੂੰ, ਸਾਰੇ ਲਾਜਵਾਬ ਹੋਇਆ ਵੀ ਮੰਨ ਵੀ ਜਾਂਦੇ ਆ ਵੀ ਪ੍ਰਧਾਨ ਤੁਹਾਡੀ ਗੱਲ ਸੱਚੀ ਆ।
ਠੀਕ ਹੈ, ਹੂੰ ਹੂੰ
ਇਹ ਸਾਡੇ ਸੂਬਾ ਪ੍ਰਧਾਨ ਨੂੰ ਕਹਿ ਦਿੰਦੇ ਹੈਗੇ ਵੀ ਪ੍ਰਧਾਨ ਗੱਲ ਤੁਹਾਡੀ ਸੱਚੀ ਹੈ, ਪਰ ਅਸੀਂ ਕਰੀਏ ਕੀ?
ਹੂੰ
ਮਸਲਾ ਕੀ ਹੈਗਾ? ਮਸਲਾ ਕੀ ਹੈ ਕਿ ਉਹ ਲੋਕਾਂ ਦੇ ਨਹੀਂ, ਉਹ ਜੋਕਾਂ ਦੇ ਬਣੇ ਹੋਏ ਆ।
ਹੂੰ
ਕਿਉਂਕਿ ਜੇ ਲੋਕਾਂ ਦੇ ਹੋਣ, ਉਹ ਜੋ ਉਹਨਾਂ ਦਾ ਕਾਨੂੰਨ ਕਹਿੰਦਾਗਾ, ਫਿਰ ਤਾਂ ਕਿਸੇ ਨੂੰ ਇਤਰਾਜ਼ ਹੀ ਨਹੀਂ ਨਾ।
ਹੂੰ
ਅਸੀਂ ਹੁਣ ਐਂ ਥੋੜੀ ਕਹਿਣਾ ਵੀ ਅਸੀਂ ਭਾਈ ਕੁੰਡੀ ਲਾ ਲਓ, ਚੋਰੀ ਕਰ ਲਓ, ਆਪਾਂ ਤਾਂ ਕਹਿੰਦੇ ਨਹੀਂਗੇ।
ਹੂੰ ਹੂੰ
ਆਪਾਂ ਤਾਂ ਇਹ ਕਹਿਣਾ ਕਿ ਵੀ ਲੋਕਾਂ ਨੂੰ ਨਾ ਵੀ ਤੁਸੀਂ ਜਿਹੜਾ ਸਹੂਲਤਾਂ ਦਿੱਤੀਆਂ ਨੇ ਤੁਸੀਂ ਉਹ ਪੂਰੀਆਂ ਕਰੋ।
ਹੂੰ
ਹਜੇ ਤਾਂ ਲੋਕ ਆਪਦੇ ਵਾਸਤੇ ਕੋਈ ਮੰਗ ਹੀ ਨਹੀਂ ਰਹੇ ਸੀ। ਇਸ ਕਰਕੇ ਇਹ ਜਿਹੜੀ ਫਿਰ ਇਹਦੇ ਵਿੱਚੋਂ ਗਾਹਾਂ ਅਸੀਂ ਲੜਾਈ ਲੜੀ, ਉਹ ਲੜਾਈ ਦੇ ਵਿੱਚ ਫਿਰ ਉਹ ਪਿਸ ਬੈਕਫੁੱਟ ਤੇ ਆ ਗਈ ਸਰਕਾਰ ਵੀ, ਉਹਨਾਂ ਦਾ ਪ੍ਰਸ਼ਾਸਨ ਵੀ ਸਾਰਾ ਜਦੋਂ ਬੈਕਫੁੱਟ ਤੇ ਆ ਗਿਆ, ਉਹਦੇ ਵਿੱਚ ਫਿਰ ਅਸੀਂ ਕੀ ਕੀਤਾ ਨਾ ਵੀ ਚੱਲ ਉਦੋਂ ਉਹ ਅਸੀਂ ਤੇਰਾਂ ਤੋਂ ਲੈ ਕੇ ਪੰਦਰਾਂ ਤੱਕ, ਸੋਲਾਂ ਤੱਕ ਅਸੀਂ ਲੜੀ ਗਏ।
ਹੂੰ ਹੂੰ ਠੀਕ ਹੈ। ਇਹ ਤੁਹਾਡੇ ਪਿੰਡ ਦੇ ਸਾਰੇ ਲੋਕ ਸੀਗੇ, ਮਤਲਬ ਪਿੰਡ 'ਚ ਅਨਾਉਂਸਮੈਂਟ ਹੋ ਕੇ ਸਾਰਾ ਕੁਝ ਹੋਇਆ ਵਾ, ਇਕੱਠ ਹੋਇਆ?
ਉਹ ਹਾਂ ਹਾਂ ਬਿਲਕੁਲ। ਦੇਖੋ ਦੇਖੋ ਜਦੋਂ ਨਾ ਪਤਾ ਕੀ ਗੱਲ ਆ, ਜੇ ਹੁਣ ਆਪਾਂ ਅੱਜ ਆਪਾਂ ਪਹਿਲਾਂ ਐਮ ਐਸ ਪੀ ਦੀ ਲੜਾਈ ਲੜੀ ਆ, ਉਹ ਦੇਖਣ ਵਾਲੇ ਆਏ ਸੀਗਾ ਮਜ਼ਦੂਰਾਂ ਨੂੰ ਵੀ ਸਾਡੀ ਹੈ, ਸਾਡੀ ਹੈ ਨਹੀਂ ਗਿਆ ਵੀ ਅਸਲ ਵਿੱਚ ਸਾਡੀ ਨਹੀਂ ਹੈਗੀ, ਇਹ ਤਾਂ ਜੱਟਾਂ ਦਾ ਕੰਮ ਆ।
ਹੂੰ ਹੂੰ
ਵੈਸੇ ਮੈਂ ਜਾਤ ਪਾਤ ਨੂੰ ਨਹੀਂ ਉਹ ਕਰਦਾਗਾ ਵੀ ਇਹ ਮੰਨ ਕੇ ਚੱਲ ਜਿਹੜਾ ਵੀ ਕੋਈ ਕੰਮ ਕਰਦਾਗਾ ਇਹ ਉਹਦੇ ਨਾਲ ਰਿਲੇਟਡ ਆ, ਉਹੀ ਉਹਦੀ ਜਾਤ ਆ, ਉਹੀ ਉਹਦਾ ਧਰਮ ਆ, ਉਹ ਤਾਂ ਕੰਮ ਹੀ ਧਰਮ ਹੈ।
ਹੂੰ ਹੂੰ
ਤੇ ਉਹਨਾਂ ਨੂੰ ਆਏ ਸੀ ਜਦੋਂ ਹੁਣ ਮੀਟਰ ਲੱਗ ਗਏ, ਇਹਨਾਂ ਦਾ ਵੀ ਇੱਕ ਹੋਰ ਹੈਗਾ, ਇਹ ਦੇਖਦੇ ਹੈਗੇ, ਇਹਨਾਂ ਦਾ ਸਰਵੇ ਹੁੰਦਾ ਇੱਕ, ਇਹ ਐਂ ਦੇਖਦੇ ਹੈਗੇ ਵੀ ਸਾਡਾ ਸਭ ਤੋਂ ਵੱਧ ਵਿਰੋਧ ਕਿੱਥੇ ਹੋਊਗਾ।
ਹੂੰ ਹੂੰ
ਇੱਕ ਪਿੰਡ ਦਾ ਇਹਨਾਂ ਨੇ ਸਰਵਾ ਕਰ ਲਿਆ, ਇਹਨਾਂ ਨੇ ਦੇਖ ਲਿਆ ਵੀ ਇੱਧਰ ਬੇੜਾ, ਇੱਧਰ ਗਵਾੜ ਆ ਗਏ, ਇੱਧਰ ਆਹ ਤਰ੍ਹਾਂ ਦੇ ਲੋਕ ਰਹਿੰਦੇ ਆ। ਇਹ ਐਂ ਦੇਖਦਾ ਵੀ ਉਹ ਕਿਹੜੀ ਆ ਵੀ ਜਿੱਥੇ ਅਸੀਂ ਸੱਟ ਲੱਗੀ ਤੇ ਵੀ ਸਾਡਾ ਵਿਰੋਧ ਨਾ ਹੋਵੇ ਪਹਿਲੀਆਂ 'ਚ,
ਹੂੰ ਹੌਲੀ ਹੌਲੀ ਹੱਥ ਪੈਣ ਲੱਗੇ,
ਵੀ ਹੱਥ ਪੈਣ ਲੱਗੇ। ਉਹ ਅਸੀਂ ਨਿਰਣਾ ਲੈ ਲਿਆ ਸੀਗਾ ਵੀ ਪਿੰਡ ਦੇ ਵਿੱਚ ਸਕੇ ਕਿਸੇ ਮਰਜ਼ੀ ਪੱਤੀ 'ਚ ਆ ਜਾਣ, ਕਿਸੇ ਪਾਸੇ ਫਿਰਨੀ ਤੇ ਆ ਜਾਣ, ਵੀ ਅਸੀਂ ਕਿਸੇ ਵੀ ਪਾਸੇ ਤੋਂ ਅਸੀਂ ਤੁਹਾਨੂੰ ਖੰਘਣ ਨਹੀਂ ਦੇਣਾਗਾ ਤੇ ਬਾਹਰ ਨਹੀਂ ਕੱਢਣ ਦੇ।
ਹੂੰ ਮੀਟਰ ਨਹੀਂ ਬਾਹਰ ਕੱਢਣ ਦੇਣਾ।
ਤੇ ਇੱਥੋਂ ਤੱਕ ਵੀ ਢਵਾਲੀ ਢਵਾਲੀ ਲੜਾਈ ਹੋਈ ਆ, ਉੱਥੇ ਇੱਕ ਐਸਐਚਓ ਦੀਆਂ ਬਾਹਾਂ ਟੁੱਟ ਗਈਆਂ, ਕਿਉਂਕਿ ਉਹਨਾਂ ਨੇ ਉੱਥੇ ਲਿਆ ਕੇ ਆਖਿਆ ਵੀ ਵੀ ਸਾਡੇ ਵੀ ਮੀ ਗੱਡੀ ਲਿਆ ਕੇ ਲਾਤੀ ਸੱਥ ਦੇ ਵਿੱਚ ਮੀਟਰਾਂ ਦੀ ਵੱਡੀ, ਤੇ ਜਿਹੜੇ ਆਹ ਹੁੰਦੇ ਹੈਗੇ ਬਕਸੇ, ਤੇ ਲੋਕਾਂ ਦੇ ਵਿੱਚ ਤਾਂ ਹੁਣ ਤੁਹਾਨੂੰ ਪਤਾ ਹੀ ਹੈਗਾ ਵੀ ਲੋਕ ਤਾਂ ਵਿਰੋਧ ਕਰਦੇ ਹੀ ਹੈਗੇ, ਤੇ ਹਾਂ ਵੀ ਰਾਈਟ ਲੈਤੇ ਹੈਗੇ ਤੇ ਤੁਸੀਂ ਉਹ ਕਰੋ।
ਠੀਕ। ਹੂੰ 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 ਹਾਂ, ਆਪਦੇ ਰਾਈਟ ਲਈ ਤਾਂ ਕਰਨਾ ਹੀ ਆ।
ਤੇ ਉਹਨਾਂ ਨੇ ਸਟੇ ਲੈਤੀ ਵੀ ਸੀਗੀ, ਸਟੇ ਦੇ ਵਿੱਚ ਆਪਾਂ ਲਾ ਨਹੀਂ ਸਕਦੇ, ਉਹ ਐਂ ਹੁੰਦਾ ਗਾ ਸਟੇ ਦਾ ਮਤਲਬ ਵੀ ਜਿਵੇਂ ਚੱਲ ਰਿਹਾ ਉਵੇਂ ਜਿਵੇਂ ਚਲਾਓ ਤੇ ਇਹਨੂੰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਹ ਕਰੋ।
ਹੂੰ ਹੂੰ ਮਤਲਬ ਕੁਝ ਵੀ ਕਰ ਨਹੀਂ ਸਕਦੇ।
ਹਾਂ, ਤੇ ਉੱਥੇ ਮਤਲਬ ਕਿ ਚੱਲ ਵੀ ਉੱਥੇ ਬਹੁਤ ਵੱਡਾ ਸੰਘਰਸ਼ ਲੜਿਆ ਤੇ ਉਹ ਹੱਕ 'ਚ ਗਿਆ ਗਾ ਆਪਣੇ। ਤੇ ਮੁੜ ਕੇ ਜਦੋਂ ਹੁਣ ਕਾਲੇ ਕਾਨੂੰਨ ਆਏ, ਉਦੋਂ ਵੀ ਇਹਨਾਂ ਨੇ ਹੱਲਾ ਬੋਲਿਆ ਪਿੰਡ ਦੇ ਉੱਤੇ, ਕਿਉਂਕਿ ਦਿੱਲੀ ਬੈਠੇ ਸੀਗੇ, ਦਿੱਲੀ ਬੈਠੇ ਤੇ ਮੰਨ ਕੇ ਚੱਲ ਵੀ ਐਂ ਸੀਗਾ ਵੀ ਬਹੁ ਗਿਣਤੀ ਆਪਣੀ ਦਿੱਲੀ ਦੇ ਵਿੱਚ ਸੀਗੀ, ਜਥੇਬੰਦੀਆਂ ਦੀ ਵੀ ਤੇ ਲੋਕਾਂ ਦੀ ਵੀ ਬਹੁ ਗਿਣਤੀ ਦਿੱਲੀ ਦੇ ਵਿੱਚ ਸੀ, ਕਿਉਂਕਿ ਮੁਖੀ ਤੋਂ ਬਿਨਾਂ ਲੜ ਨਹੀਂ ਸਕਦੇ।
ਹੂੰ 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 ਫੋਕਸ ਉਧਰ ਸੀਗਾ।
ਹਾਂ, ਫੋਕਸ ਉਧਰ ਸੀ, ਮੁਖੀ ਵੀ ਹੋਣਾ ਜ਼ਰੂਰੀ ਹੈਗਾ, ਕਿਉਂਕਿ ਆਮ ਲੋਕ ਲੜ ਸਕਦੇ, ਡਾਂਗ ਚੱਕ ਕੇ ਵੀ ਲੜ ਸਕਦੇ ਆ, ਪਰ ਜਿਹੜੀ ਕਾਨੂੰਨੀ ਤੌਰ ਤੇ ਆਪਾਂ ਉਹਨਾਂ ਨੂੰ ਲਾਜਵਾਬ ਕਰਨਾ ਨਾ, ਉਹ ਉਹਦੇ ਵਿੱਚ ਆਮ ਲੋਕ ਨਹੀਂ ਲੜ ਸਕਦੇ, ਕਿਉਂ ਉਹ ਚਾਤਰ ਦਿਮਾਗ ਬਹੁਤ ਹੁੰਦੇ ਉਹਨਾਂ ਦੇ।
ਹੂੰ ਉਹਦੇ ਆਗੂ ਰੋਲ ਜਿਹੜਾ ਨਿਭਾਉਣਾ।
ਹਾਂ, ਆਗੂ ਰੋਲ, ਮੁਖੀ ਦਾ ਰੋਲ ਨਹੀਂ ਨਿਭਾ ਸਕਦੇ। ਇਸ ਕਰਕੇ ਫਿਰ ਅਸੀਂ ਇਹ ਬਣਾ ਲਿਆ ਸੀਗਾ ਵੀ ਆਪਾਂ ਇਹਨੂੰ ਕਿਹੜਾ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਪਾ ਦਿਓ, ਕਿਉਂ ਕਈ ਵਾਰ ਆਪਾਂ ਨਹੀਂ ਵੀ ਹੁੰਦੇਗੇ, ਦੂਰ ਹੁੰਨੇ ਹੈਗੇ, ਜਾਂ ਇੱਕ ਦੋ ਦਿਨ ਨਾ ਵੀ ਆਇਆ ਗਿਆ, ਮੰਨ ਕੇ ਚੱਲ, ਕਿਉਂਕਿ ਇਹਨਾਂ ਕੋਲ ਸਾਰੇ ਸਾਧਨ ਇਹ ਪਹਿਲਾਂ ਤਿਆਰ ਕਰਕੇ ਰੱਖ ਲੈਂਦੇ ਹੈਗੇ।
ਠੀਕ। ਹੂੰ
ਇਸ ਕਰਕੇ ਉਦੋਂ ਫਿਰ ਅਸੀਂ ਇਹਨੂੰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਪੰਜ ਸਾਲ ਲੜੇ ਆਂਗੇ। ਉਹ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜੱਜ ਸਾਹਿਬ ਨੇ ਆਖਿਆ ਵੀ ਜੋ ਤੁਹਾਡਾ ਕਾਨੂੰਨ ਕਹਿੰਦਾ ਗਾ ਉਹਦੇ ਮੁਤਾਬਕ, ਦੋ ਹਜ਼ਾਰ ਜਿਹੜਾ ਛੇ ਦਾ ਕਾਨੂੰਨ ਹੈਗਾ ਉਹਦੇ ਮੁਤਾਬਕ ਤੁਸੀਂ ਇਹਨਾਂ ਨੂੰ ਮੀਟਰ ਆ ਜਿਹੜੇ ਇਹਨਾਂ ਨੂੰ ਤੁਸੀਂ ਬਾਹਰ ਨਹੀਂ ਕੱਢ ਸਕਦੇ। ਬਾਹਰ ਉਦੋਂ ਕੱਢ ਸਕਦੇ ਜਦੋਂ ਤੁਸੀਂ ਡਿਸਪਲੇ ਅੰਦਰ ਦਰਵਾਜ਼ੇ ਦੇ ਅਗਲੇ ਦੇ ਲਾਤੀ।
ਹੂੰ, ਠੀਕ ਹੈ ਜੀ।
ਹਾਂ ਹਾਂ, ਡਿਸਪਲੇ ਮੀਟਰ ਹੋਣਾ ਲਾਜ਼ਮੀ ਹੈਗਾ।
ਦੂਸਰਾ ਮੀਟਰ ਦਿਓ ਡਿਸਪਲੇ।
ਤੇ ਦੂਜੀ ਉਹ ਜਿਹੜੀ ਤੁਹਾਡੀ ਉਹਦੇ ਵਿੱਚ ਗਾਹਾਂ ਜ਼ਿਮੀਂਦਾਰ ਦਾ ਜਾਂ ਖਪਤਕਾਰ ਦਾ ਕੋਈ ਰੋਲ ਨਹੀਂ ਹੋਊਗਾ, ਜੋ ਤੁਹਾਡੇ ਹੈਗੇ ਮੱਚਣ ਕਰਨ ਸੌ ਸਾਰਾ ਤੁਹਾਡਾ ਗਾ।
ਹੂੰ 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 ਉਹ ਠੀਕ ਆ।
ਹਾਂ
ਜਿਹੜੇ ਤੁਸੀਂ ਕਹਿੰਦੇ ਹੋ ਵੀ ਜਿਹੜਾ ਜਦੋਂ ਆਪਣੇ ਤੋਂ ਲਵਾਉਂਦੇ ਆ ਮੀਟਰ ਤੇ ਉਹ ਕਹਿੰਦੇ ਨੇ ਵੀ ਆਹ ਮੀਟਰ ਤੇਰਾ ਗਾ, ਉਹ ਅਸਲ 'ਚ ਮੀਟਰ ਆਪਣਾ ਨਹੀਂ ਹੁੰਦਾ, ਉਹ ਮਹਿਕਮੇ ਦਾ ਮੀਟਰ।
ਹਾਂ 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 ਉਹ ਮਹਿਕਮੇ ਦੀ ਹੁੰਦਾ। ਇੱਥੇ ਹੀ ਆ ਨਾ, ਜਦੋਂ ਹੁਣ ਪਤਾ ਕੀ ਗੱਲ ਹੈਗੀ, ਹੁਣ ਇਹ ਕਹਿੰਦੇ ਆ ਕਿ ਵੀ ਸਾਨੂੰ ਖਰਚਾ ਪਊਗਾ, ਠੇਕੇਦਾਰ ਨੂੰ ਖਰਚਾ ਪਊਗਾ।
ਹੂੰ
ਹੁਣ ਆਹ ਆਪਣੇ ਕੋਲੇ ਨਾ, ਮੇਰੇ ਕੋਲੇ ਆਪਣਾ ਉਹ ਜਿਹੜਾ ਕੇਸ ਜਿੱਤਿਆ ਪਿਆ ਗਾ ਫੂਲ ਦਾ, ਤੁਸੀਂ ਇਹਦੇ ਤੇ ਸਟੱਡੀ ਕਰਿਓ, ਤੁਹਾਨੂੰ ਮੈਂ ਦਿੰਦਾ ਇਹਦੀ ਫੋਟੋ ਕਾਪੀ ਆ ਇਹ।
ਹੂੰ ਹੂੰ ਠੀਕ ਹੈ।
ਇਹ ਸਟੱਡੀ ਵੀ ਕਰਿਓ ਤੇ ਤੁਸੀਂ ਉਹ ਵੀ ਕਰਿਓ।
ਹੂੰ
ਇਹਦੇ ਵਿੱਚ ਬਕਾਇਦਾ ਰੱਖ ਲਿਖਿਆ ਹੋਇਆ, ਇਹਦੇ ਵਿੱਚ ਬਕਾਇਦਾ ਕੀ ਲਿਖਿਆ ਹੋਇਆ ਵੀ ਜਿਹੜਾ ਉੱਥੋਂ ਦਾ ਮੌਜੂਦਾ ਠੇਕੇਦਾਰ ਆ, ਜੋ ਸਰਕਾਰ ਤੋਂ ਮਾਨਤਾ ਪ੍ਰਾਪਤ ਆ, ਉਹਨੇ ਸਰਕਾਰ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਨੇ, ਉਹ ਮਾਨਤਾ ਪ੍ਰਾਪਤ, ਉਹ ਸ਼ਰਤ ਦੇ ਵਿੱਚ ਹੀ ਆ ਵੀ ਜੋ ਤੁਹਾਡਾ ਮਹਿਕਮਾ ਕਹਿੰਦਾ ਹੈਗਾ ਕਾਨੂੰਨ ਮੁਤਾਬਕ, ਅਸੀਂ ਨਹੀਂ ਕਹਿੰਦੇ, ਮਹਿਕਮਾ ਕਹਿੰਦਾ, ਉਹ ਸਾਰੇ ਰੂਲਸ ਲਾਗੂ ਕਰੋ।
ਹੂੰ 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 ਰੂਲਜ਼ ਕੀ ਨੇ?
ਜੱਜਮੈਂਟ ਹੈ ਰੂਲਜ਼ ਉਹੀ ਆ ਵੀ ਮੰਨ ਕੇ ਚੱਲੋ ਵੀ ਜਿਹੜਾ ਚਾਲੀ ਤੋਂ ਪੰਜਾਹ ਮੀਟਰ ਦੇ ਦਾਇਰੇ ਦੇ ਵਿੱਚ ਹੋਵੇ ਤੇ ਅੰਦਰ ਡਿਸਪਲੇ ਮੀਟਰ ਹੋਵੇ, ਤੇ ਇਹ ਤੋਂ ਬਿਨਾਂ ਤੁਸੀਂ ਬਾਹਰ ਨਹੀਂ ਕੱਢ ਸਕਦੇ।
ਰੂਲਜ਼ ਕੀ ਨੇ? ਹਾਂ ਹੂੰ ਠੀਕ ਹੈ।
ਹਾਂ, ਇਹ ਰੂਲਸ ਹੈਗਾ।
ਤੇ ਉਹ ਜਿਹੜਾ ਉਹ ਮੀਟਰ ਹੋਵੇ ਉਹ ਵੀ ਸਰਕਾਰ ਦਾ ਹੋਵੇ।
ਹਾਂ, ਜਿਹੜਾ ਡਿਸਪਲੇ ਮੀਟਰ ਆ, ਜਿਹੜਾ ਡਿਸਪਲੇ ਮੀਟਰ ਹੈਗਾ ਨਾ, ਉਹ ਮੈਂ ਤੁਹਾਨੂੰ ਕਹਾਂ, ਉਹ ਉਹ ਜਿਹੜਾ ਠੇਕੇਦਾਰ ਆ, ਉਹ ਠੇਕੇਦਾਰ ਸਰਕਾਰ ਤੋਂ ਉਹ ਡਿਸਪਲੇ ਮੀਟਰ ਦੇ ਪੈਸੇ ਲੈ ਰਿਹਾ।
ਹੂੰ ਠੀਕ ਹੈ। ਆਪਣੇ ਤੋਂ ਨਾਲੇ ਆਪਣੇ ਤੋਂ ਲੈ ਗਿਆ, ਨਾਲੇ ਸਰਕਾਰ ਤੋਂ ਲੈ ਗਿਆ।
ਹਾਂ, ਨਹੀਂ ਆਪਣੇ ਤੋਂ ਨਹੀਂ, ਆਪਣੇ ਤੋਂ ਹੁਣ ਵੀ ਨਹੀਂ ਲੈ ਰਹੇ ਉਹ।
ਹੂੰ
ਕਹਾਣੀ ਕੀ ਹੈ ਨਾ, ਆਪਣੇ ਤੋਂ ਨਹੀਂ ਲੈ ਰਹੇ ਹੈਗੇ, ਉਹ ਸਰਕਾਰ ਤੋਂ ਤਾਂ ਲੈ ਰਿਹਾ ਨਾ।
ਹੂੰ ਹੂੰ
ਉਹ ਘੱਟੋ ਘੱਟ ਹਜ਼ਾਰ ਰੁਪਏ ਦਾ ਡਿਸਪਲੇ ਮੀਟਰ ਹੈਗਾ।
ਹੂੰ
ਹੁਣ ਤੂੰ ਐ ਹਿਸਾਬ ਲਾ ਲਾ ਵੀ ਚੱਲ ਇਹਨਾਂ ਨੂੰ ਤਾਂ ਘੱਟ ਪੈਂਦਾ ਹੋਊ, ਆਮ ਜੇ ਆਪਾਂ ਲੈਣਾਗਾ ਕੋਈ ਦੁਕਾਨ ਤੋਂ ਵਧੀਆ ਕੁਆਲਿਟੀ ਦਾ ਮੀਟਰ ਲੈਣਾ ਨਾ, ਉਹ ਡਿਸਪਲੇ ਮੀਟਰ ਹਜ਼ਾਰ ਰੁਪਏ ਤੋਂ ਘੱਟ ਨਹੀਂ ਮਿਲਦਾਗਾ।
ਹੂੰ ਠੀਕ ਹੈ।
ਹਾਂ, ਜੇ ਕੋਈ ਊਂ ਲੈਣਾਗਾ ਉਹ ਪੰਜ ਸੌ ਦਾ, ਚਾਰ ਸੌ ਦਾ ਮਿਲ ਜਾਂਦਾਗਾ ਜੇ।
ਹੂੰ ਸਰਕਾਰ ਤਾਂ ਆਪਦੇ ਤੌਰ ਤੇ ਸਸਤੇ ਵੀ ਤਿਆਰ ਕਰਵਾ ਸਕਦੀ ਆ ਸਰਕਾਰ ਤੋਂ।
ਚਲੋ ਉਹ ਤਾਂ ਵੱਡਾ ਕੰਮ ਆ ਨਾ, ਉਹ ਤਾਂ ਕਰੋੜਾਂ ਦੇ ਵਿੱਚ ਆ ਨਾ।
ਹਾਂ
ਹੁਣ ਕਹਿੰਦੇ ਆ ਕਿ ਵੀ ਅੱਸੀ ਪਰਸੈਂਟ ਅਸੀਂ ਮੀਟਰ ਬਾਹਰ ਕੱਢਣ ਦਾ ਇਹਨਾਂ ਦਾ ਟੀਚਾ ਮਿਥਿਆ ਹੋਇਆ ਹੈਗਾ ਵੀ ਆਹ ਸਾਲ ਦੇ ਵਿੱਚ, ਤੇ ਉਹ ਵੀ ਚਿੱਪ ਵਾਲੇ ਮੀਟਰ ਜਿਹੜੇ ਹਜੇ ਉਹ ਤਾਂ ਹਜੇ ਵੱਡਾ ਗਾ, ਇਹ ਤਾਂ ਹਜੇ ਆਪਾਂ ਪਿਛਲੀਆਂ ਗੱਲਾਂ ਹੀ ਕਰੀ ਜਾ ਰਹੇ ਹਾਂਗੇ।
ਹੂੰ ਉਹ ਚਿੱਪ ਵਾਲੇ। ਹੂੰ
ਤੇ ਉਹਦੇ ਵਿੱਚ ਕੀ ਹੈਗਾ ਨਾ, ਜਿਹੜਾ ਉਹ ਹੈਗਾ ਉਹ ਠੇਕੇਦਾਰ ਪੈਸੇ ਲੈ ਰਿਹਾ ਹੈਗਾ, ਉਹ ਦੇਖੋ ਕਿੱਡਾ ਵੱਡਾ ਘਪਲਾ, ਕਰੋੜਾਂ ਰੁਪਏ ਦਾ ਘਪਲਾ।
ਹੂੰ ਹੂੰ ਲੈ
ਡਿਸਪਲੇ ਲਾਈ ਨਹੀਂ, ਪੈਸੇ ਸਰਕਾਰ ਤੋਂ ਲੈ ਲਏ, ਹੁਣ ਪਤਾ ਕੀ ਗੱਲ ਆ, ਹੁਣ ਆਪਾਂ ਇੱਥੇ ਬੋਲੀ ਜਾਂਦੇ ਆ, ਆਪਾਂ ਚੱਲ ਜਿੰਨੀ ਕੰਮ ਜਿੰਨਾ ਗਿਆਨ ਆਪਾਂ ਲੋਕਾਂ ਦੇ ਵਿੱਚ ਵੰਡੀ ਜਾਂਦੇ ਆ। ਕਈ ਬੰਦੇ ਕਹਿਣਗੇ ਯਾਰ ਸਰਕਾਰ ਕੀ ਕਰ ਦੂ, ਉਹ ਅਸੀਂ ਸਰਕਾਰ ਤੋਂ ਕੁਝ ਕਰਾਉਣਾ ਹੀ ਨਹੀਂ। ਇਹ ਤਾਂ ਸਰਕਾਰ ਕਹਿੰਦੀ ਆ ਵੀ ਜਿਹੜਾ ਕੁਝ ਸਰਕਾਰ ਕਰਨ ਨੂੰ ਕਹਿੰਦੀ ਆ, ਫਿਰ ਤਾਂ ਆਪਾਂ ਉਹੀ ਰੌਲਾ ਲੜੀ ਜਾਂਦੇ ਆ।
ਹੂੰ, ਜਿਹੜਾ ਕੁਝ ਉਹਨਾਂ ਦਾ ਕਾਨੂੰਨ ਕਹਿੰਦਾ।
ਹਾਂ, ਉਹਨਾਂ ਦਾ ਕਾਨੂੰਨ ਕਹਿੰਦਾ, ਆਪਣਾ ਤਾਂ ਆਪਣਾ ਤਾਂ ਕਾਨੂੰਨ ਹੀ ਹੈ ਨਹੀਂ ਨਾ।
ਹੂੰ
ਹਜੇ ਲੋਕਾਂ ਦਾ ਕਾਨੂੰਨ ਤਾਂ ਉਦੋਂ ਬਣੂ ਜਦੋਂ ਲੋਕ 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 ਪੱਖੀ ਸਰਕਾਰਾਂ ਆ ਗਈਆਂ।
ਹੂੰ
ਇਹ ਹਜੇ ਯੋਗ ਪੱਖੀ ਸਰਕਾਰਾਂ ਨੇ, ਇਹਨਾਂ ਦਾ ਹਜੇ ਕਾਨੂੰਨ ਦੇ ਹੋਰ ਜੇ ਚੋਰ ਮੋਰੀਆਂ ਰੱਖੀਆਂ ਬਣੇ ਵੀ ਜਿਹੜਾ ਮੰਨ ਕੇ ਚੱਲ ਵੀ ਉਹ ਮੰਨ ਕੇ ਚੱਲ ਵੱਡੀਆਂ ਤਰਨਾਟ ਕੰਪਨੀਆਂ ਉਹਨਾਂ ਤੋਂ ਵੱਡੇ ਫੰਡ ਲੈਤੇ ਪਿਆ। ਹੁਣ ਮੰਨ ਕੇ ਚੱਲੋ ਹਜ਼ਾਰ ਰੁਪਿਆ ਮਾਮੂਲੀ ਆ, ਹਜ਼ਾਰ ਦੇ ਤਾਂ ਸੱਤ ਸੌ ਦਾ ਲਾ ਲਓ ਡਿਸਪਲੇ ਮੀਟਰ, ਕਿੰਨੇ ਕਿੰਨੇ ਘਰ ਹੋ ਗਏ ਆਪਣੇ,
ਹੂੰ ਬਹੁਤ ਯਾਰ, ਸਾਰਾ ਪਿੰਡ ਹੀ ਹੋ ਗਿਆ।
ਸਾਰਾ ਪਿੰਡ ਹੋ ਗਿਆ। ਚੱਲ ਵੱਡਾ ਛੋਟਾ ਵੀ ਲਾ ਦੂੰ, ਮੈਂ ਮੈਨੂੰ ਆਇਆ ਸਾਡੇ ਇਹ ਪੰਜ ਹਜ਼ਾਰ ਦੇ ਲਈ ਆ,
ਹੂੰ ਹੂੰ
ਤੇ ਹਜੇ ਉਹਦੇ ਉੱਤੇ ਜਿਹੜੀ ਕੇਬਲ ਪਾਉਣੀ ਆ ਪੁਰਾਣੀ ਕੇਬਲ, ਜਿਹੜੀ ਉਹ ਪੁਰਾਣੀ ਕੇਬਲ ਨਾਲ ਹੀ ਸਾਰੀ ਜਾਂਦੇ ਆ, ਨਵੀਂ ਕੇਬਲ ਵੀ ਨਹੀਂ ਪਾਉਂਦੇ ਹੈਂ।
ਹੂੰ ਹੂੰ ਆ ਉਹ ਤਾਂ ਉਹ ਕੇਵਲ ਤਾਂ ਉਹੀ ਕੰਮ ਆਜੂ।
ਉਹ ਉਹ ਉਹੀ ਕੰਮ ਮੰਨ ਕੇ ਚੱਲ ਵੀ ਚਲਾਈ ਜਾਂਦੇ ਆ ਪੁਰਾਣਿਆਂ ਨਾਲ ਹੀ, ਨਵਾਂ ਤਾਂ ਹਜੇ ਪਾ ਹੀ ਨਹੀਂ ਰਹੇ, ਕਿਉਂਕਿ ਇਹਦੇ ਵਿੱਚ ਬਹੁਤ ਕੁਝ ਬਦਲਣ ਨੂੰ ਵੀ ਸਰਕਾਰ ਦਾ ਆਖਿਆ ਹੋਇਆ, ਕਿਉਂਕਿ ਜਿੱਥੇ ਕਿਤੇ ਲੰਮੀ ਦੂਰੀ ਲੈ ਕੇ ਜਾਣੀ ਆ ਜਾਂ ਹੋਰ, ਉੱਥੇ ਹੋਰ ਤਰ੍ਹਾਂ ਦੀ ਕੇਬਲ ਪੈਂਦੀ ਹੈਗੀ ਹੈਂ, ਕਿਉਂਕਿ ਹੀਟ ਹੋ ਗਈ ਕੇਬਲ ਜਾਂ ਕੁਝ ਵੀ ਹੋ ਗਿਆ, ਉਹ ਸਰਕਾਰ ਜ਼ਿੰਮੇਵਾਰ ਆ ਗਈ।
ਠੀਕ ਹੈ। ਹੂੰ
ਹੁਣ ਮੰਨ ਕੇ ਚੱਲ ਕਈਆਂ ਦੇ ਤਾਂ ਹੁਣ ਆਈਂ ਲੌਂਕੀ ਜਾਂਦੇ ਨੇ, ਜਿਵੇਂ ਮੰਨ ਕੇ ਚੱਲ ਵੀ ਇਹ ਤਾਰਾਂ ਜਿਵੇਂ ਆਪਣੇ ਪਾਈਆਂ ਹੁੰਦੀਆਂ ਨੇ, ਤਣੀ ਪਾਈ ਵੀ ਹੁੰਦੀ ਹੈਗੀ।
ਰੱਸੀ। ਹਾਂ
ਪਿੰਡਾਂ ਦੇ ਵਿੱਚ ਤੁਸੀਂ ਦੇਖ ਲਓ ਜਾ ਕੇ, ਬਿਜਲੀ ਦੀਆਂ ਤਾਰਾਂ ਨੇ ਜਿਹੜੀਆਂ ਆਈਂ ਲੌਂਕੀ ਜਾਂਦੀਆਂ ਨੇ, ਕੋਈ ਉਹ ਨਹੀਂਗਾ।
ਹਾਂ, ਖਾਸ ਤੌਰ ਤੇ ਦੂਸਰਾ ਬੰਦਾ ਤਾਂ ਫੇਰ ਇਹ ਕਹਿ ਦਿੰਦਾ ਵੀ ਯਾਰ ਚਲੋ ਆਪਣੀ ਇੰਨੀ ਆਪ ਪਾ ਲਓ, ਜਿਹੜੇ ਗਰੀਬ ਵਰਗ ਆ ਉਹਨਾਂ ਵਾਲੇ ਪਾਸੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ, ਇਹ ਵੇਖਿਆ।
ਹੂੰ ਇਹ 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 ਆਏ ਆ ਨਾ, ਇਹ ਮੰਨ ਕੇ ਚੱਲੋ ਹੁਣ ਆਪਾਂ ਇਹਦਾ ਆਪਣੇ ਹੋ ਗਏ ਲੀਗਲ ਰੇਟ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਆਹ ਕਾਨੂੰਨੀ ਲੜਾਈ ਲੜੇ ਜਾਂਗੇ।
ਹੂੰ
ਹੁਣ ਤੁਸੀਂ ਆ ਜਾਓ ਚਿੱਪ ਵਾਲੇ ਮੀਟਰਾਂ ਤੇ। ਜਦੋਂ ਆਪ ਅਸੀਂ ਰੌਲਾ ਪਾਉਂਦੇ ਸੀ ਵੀ ਭਾਈ ਛੋਟੀ ਜਿਹੀ ਗੱਲ ਹੀ ਹੈਗੀ, ਮੈਂ ਉਹਨੂੰ ਲੈ ਕੇ ਅੱਗੇ ਤੁਰੂੰਗਾ ਵੀ ਜਿਹੜੀ ਤੁਹਾਡੀ ਸਬਸਿਡੀ ਆ, ਸਿਲੰਡਰ ਦੀ ਸਬਸਿਡੀ ਆ, ਅੱਗੇ ਕਿੰਨਾ ਦਾ ਸਾਢੇ ਤਿੰਨ ਸੌ ਦਾ ਸਿਲੰਡਰ ਭਰਦਾ ਸੀ, ਉਹ ਕਹਿੰਦੇ ਵੀ ਤੁਹਾਡੇ ਅਸੀਂ ਖਾਤਿਆਂ ਦੇ ਵਿੱਚ ਸਬਸਿਡੀ ਪਾਵਾਂਗੇ।
ਹੂੰ ਹੂੰ ਹਾਂ
ਹੁਣ ਮੈਨੂੰ ਕੋਈ ਹੱਥ ਖੜਾ ਕਰਕੇ ਦੱਸ ਦੇ ਵੀ ਸਾਢੇ ਤਿੰਨ ਸੌ ਸਬਸਿਡੀ ਦਾ, ਸਾਢੇ ਤਿੰਨ ਸੌ ਦਾ ਸਿਲੰਡਰ ਆ, ਸਾਢੇ ਨੌ ਸੌ ਰੁਪਈਆ ਲੈ ਲੈਂਦਾ, ਕਿਤੇ ਸਾਢੇ ਅੱਠ ਸੌ ਲੈ ਲੈਂਦਾ, ਕਿਤੇ ਗਿਆਰਾਂ ਸੌ ਵੀ ਆ ਜਾਂਦਾ।
ਹੂੰ
ਮੈਨੂੰ ਐਂ ਦੱਸੋ ਵੀ ਕੱਟ ਕੇ ਸਬਸਿਡੀ ਕਿਹਦੇ ਆਉਂਦੇ ਹੈਗੇ? ਅਠਾਰਾਂ ਰੁਪਈਆ ਤੋਂ ਵੱਧ ਕਿਸੇ ਦੇ ਆਉਂਦਾ ਨਹੀਂ ਹੁਣ ਹੈਂ।
ਕੋਈ ਨਹੀਂ, ਨਹੀਂ ਆਉਂਦਾ, ਨਹੀਂ ਆਉਂਦਾ। ਹਾਂ
ਇਹ ਸਰਕਾਰ ਬੁੱਧੂ ਬਣਾਈ ਜਾਂਦੀ ਹੈ ਯਾਰ, ਤੇ ਸਾਡੇ ਲੋਕ ਬਣੀ ਵੀ ਜਾਂਦੇ ਹੈਗੇ।
ਹੂੰ
ਇਹਨਾਂ ਦਾ ਅਸਲ ਵਿੱਚ ਪਤਾ ਕੀ ਗੱਲ ਆ, ਇਹਨਾਂ ਦੇ ਲੋਕ ਆ ਜਿਹੜੇ ਇਹਨਾਂ ਦੇ ਸੱਡੇ ਵਿੱਚ ਚਮਚੇ, ਉਹਨਾਂ ਨੂੰ ਕੀ ਬਾਹਲੇ ਵੱਡੇ ਲਾਲਚ ਨਹੀਂ ਦਿੱਤੇ ਵੀ ਉਹਨਾਂ ਦੇ, ਹਰੇਕ ਦੇ, ਹਰੇਕ ਪਾਰਟੀ ਦੇ, ਉਹ ਕਾਂਗਰਸ ਆ ਜਾਏ, ਅਕਾਲੀ ਆ ਜਾਏ, ਆਪ ਆ ਜਾਣ, ਹਰੇਕ ਦੇ ਸੱਡੇ ਵੀ ਹੈਗੇ।
ਹੂੰ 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 ਹੂੰ
ਉਹਨਾਂ ਦਾ ਕੀ ਹੈਗਾ ਯਾਰ, ਤੇਰਾ ਕੰਮ ਹੋ ਜੂ, ਤੈਂ ਕੀ ਲੈਣਾ ਲੋਕਾਂ ਤੋਂ ਯਾਰ, ਤੂੰ ਆਪਦਾ ਕੰਮ ਕੱਢ।
ਹੂੰ
ਤੇ ਉਹ ਹਾਂ ਆਪਾਂ ਉਹ ਕੰਮ ਹੀ ਰਾਜ ਪਾੜੋ ਤੇ ਰਾਜ ਕਰੋ, ਇਹ ਤਾਂ ਆਪਾਂ ਨੂੰ ਪਤਾ ਆਸ ਕੀ ਆ ਸਰਕਾਰਾਂ ਤੋਂ ਸਾਨੂੰ ਹੈਂ।
ਪਾੜ ਕੇ ਰੱਖਦੇ ਆ, ਕੋਈ ਆਸ ਨਹੀਂ। ਸਹੀ ਗੱਲ।
ਹਾਂ, ਤੇ ਉਹ ਪਾੜੋ ਤੇ ਰਾਜ ਕਰੋ ਨੀਤੀ ਆ, ਉਹਨਾਂ ਦੇ ਕੰਮ ਵੀ ਹੁੰਦੇ ਆ। ਉਹਨਾਂ ਨੂੰ ਮੰਨ ਕੇ ਚੱਲ ਵੀ ਯਾਰ ਉਹਨਾਂ ਦਾ ਕੀ ਹੈਗਾ, ਮਾੜਾ ਥਾਣੇਦਾਰ ਨੇ ਸਤਿ ਸ੍ਰੀ ਅਕਾਲ ਬੁਲਾਤੀ ਪ੍ਰਧਾਨ ਜੀ ਕਹਿ ਕੇ, ਉਹ ਇੰਨੇ ਵਾਲੀ ਆ ਲੋਕ, ਉਦੋਂ ਬਾਹਲਾ ਨਹੀਂ।
ਹਾਂ,
ਉਹਨਾਂ ਨੂੰ ਜੇ ਕਹਿੰਦੇ ਵੀ ਆ ਆ ਜਾਓ ਆਪਾਂ ਧਰਨਾ ਲਾਉਣਾਗਾ ਤੇ ਆਪਾਂ ਗੱਲ ਕਰਨੀ ਆ, ਮੈਂ ਕਹਿਣਾ ਗੱਲ ਨਹੀਂ ਕਰ ਸਕਦੇ ਉਹ ਲੋਕ।
ਹੂੰ, ਸਹੀ ਗੱਲ ਆ।
ਹੈਂ, ਇਸ ਕਰਕੇ ਤੇ ਜਿਹੜੇ ਹੁਣ ਚਿੱਪ ਵਾਲੇ ਮੀਟਰ ਆ ਗਏ, ਚਿੱਪ ਵਾਲੇ ਮੀਟਰਾਂ ਦੇ ਵਿੱਚ ਪਹਿਲਾਂ ਤਾਂ ਆਪਾਂ ਨੂੰ ਲਾਲਚ ਵੀ ਦੇਣਗੇ ਇਹ।
ਹੂੰ
ਉਹੀ ਗੱਲ ਵੀ ਤੁਹਾਡੀ ਤਿੰਨ ਸੌ ਯੂਨਿਟ ਤਾਂ ਮਹੀਨੇ ਦੀ ਫ੍ਰੀ ਹੈਗੀ, ਤੇ ਜੇ ਤੁਸੀਂ ਵੱਧ ਫੂਕੋਗੇ ਭਾਈ ਵੀ ਇਹਦੇ ਤੁਸੀਂ ਉਹਨੇ ਕੁ ਪੈਸੇ ਪਾ ਲਿਆ ਕਰੋ।
ਹੂੰ
ਤੇ ਜਿਵੇਂ ਆਪਣਾ ਜੀਓ ਨੇ ਕੀਤਾਗਾ, ਉਹ ਉਦਾਹਰਨ ਆਪਣੇ ਕੋਲ ਜੀਓ ਵਾਲੀ ਤੇ ਉਹ ਸਿਲੰਡਰ ਵਾਲੀ, ਉਹਦੇ ਤੋਂ ਸਾਨੂੰ ਸਿੱਖਣ ਦੀ ਲੋੜ ਆ ਗਈ।
ਹਾਂ, ਮੈਂ ਵੀ ਉਹੀ ਕਹਿਣ ਲੱਗਿਆ। ਹਾਂ ਹਾਂ ਹਾਂ
ਸਿਆਣੇ ਕਹਿੰਦੇ ਹੁੰਦੇ ਆ, ਤਿੰਨ ਗਲਤੀਆਂ ਤਾਂ ਪ੍ਰਮਾਤਮਾ ਵੀ ਮਾਫ ਕਰ ਦਿੰਦਾ, ਜੇ ਚੌਥੀ ਕਰੇਗਾ ਜਾਂ ਤਾਂ ਪ੍ਰਮਾਤਮਾ ਤੋਂ ਕੁੱਟ ਖਾਏਗਾ ਤੇ ਨਾਲੇ ਮੂਹਰੋਂ ਕੁੱਟ ਖਾਏਗਾ।
ਹਾਂ
ਹੈਂ, ਉਹ ਗੱਲ ਆ ਗਈ।
ਹਾਂ।
ਇਸ ਕਰਕੇ ਤੇ ਹਾਂ ਹਾਂ
ਹਾਂਜੀ, ਵਾਲਾ ਇਹੀ ਹੋਇਆ, ਪਹਿਲਾਂ ਸਸਤੇ ਦਿੱਤੇ ਤੇ ਫਿਰ ਹੌਲੀ ਕਰਦੇ ਕਰਦੇ ਮਹਿੰਗੇ ਦਿੱਤੇ ਗਏ, ਤੇ ਹੁਣ ਬੰਦੇ ਦੀ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਆ ਉਹ ਰੀਚਾਰਜ।
ਉਹ ਨਹੀਂ ਹੋਣਾ ਵੀ ਚਾਹੀਦਾ, ਕਿਉਂਕਿ ਅਸੀਂ ਉਹਨਾਂ ਨੂੰ ਲਾਲਚ ਪਾਇਆ।
ਹੂੰ
ਮੈਂ ਕਹਿਣਾ ਰਾਮਪੁਰੇ ਦੇ ਵਿੱਚ ਸਾਡੇ ਨਾ ਇਹ ਇਹਨਾਂ ਨੇ ਜੋ ਦਫ਼ਤਰ ਖੋਲ੍ਹਿਆ ਜੀਓ ਵਾਲਿਆਂ ਨੇ, ਦਸ ਦਸ ਦਿਨਾਂ ਦੀ ਵੇਟ ਤੇ ਦੋ ਦੋ ਕਿੱਲੇ ਵਾਹੀ ਲੰਮੀਆਂ ਲੈਣਾ, ਉਹ ਫ੍ਰੀ ਵਾਲਾ।
ਹੂੰ ਹਾਂ ਹੂੰ ਜਦੋਂ ਉਹ ਸ- ਉਹ ਸਿੰਮਾਂ ਮਿਲਦੀਆਂ ਸੀ ਫਰੀ, ਹਾਂ ਉਹ ਬਹੁਤ ਸੀ।
ਹਾਂ, ਸਿੰਮਾਂ ਮਿਲਣ ਨੜਿਨਵੇਂ ਰੁਪਏ ਦੇ ਵਿੱਚ ਤਿੰਨ ਮਹੀਨੇ ਵਾਲੀਆਂ।
ਹੂੰ ਉਹ ਸਾਰੇ ਕਿਤੇ ਹੀ ਇਹੀ ਹਾਲ ਸੀ।
ਹਾਂ ਹਾਂ, ਤੇ ਇਸ ਕਰਕੇ ਮੈਂ ਤਾਂ ਇਹ ਗੱਲ ਆ ਗਈ ਵੀ ਤੁਸੀਂ ਲੜੋ, ਇਕੱਠੇ ਲੜੋ। ਸਾਡੇ ਲੱਖਾਂ ਵਿਚਾਰਕ ਮਤਭੇਦ ਹੋ ਸਕਦੇ ਆ।
ਹੂੰ
ਦੇਖੋ ਸਰਕਾਰ ਕਿਸੇ ਦੀ ਮਰਜ਼ੀ ਆ ਜੇ, ਕਾਂਗਰਸ ਆ ਜਾਣ, ਆ ਹੁਣ ਬਦਲਾਅ ਵਾਲੇ ਤਾਂ ਆਪਾਂ ਦੇਖ ਹੀ ਲਏ, ਇਹਨਾਂ ਨੇ ਤਾਂ ਬਦਲਾਅ ਲਿਆ ਤਾ ਸਾਰੇ ਕਾਸੇ ਦਾ।
ਹੂੰ
ਕਾਂਗਰਸ ਆ ਜਾਏ, ਅਕਾਲੀ ਆ ਜਾਣ, ਤੇ ਇਹਨਾਂ ਦੀ ਆਪਣੀ ਚੱਲੀ ਜਾਂਦੀ ਆ। ਹੁਣ ਮੈਨੂੰ ਐਂ ਦੱਸੋ ਵੀ ਇਹਨਾਂ ਤੋਂ ਤੁਸੀਂ ਆਸ ਆਸਾਂ ਕਿੱਡੀਆਂ ਰੱਖੀਆਂ ਸੀਗੀਆਂ?
ਹੂੰ
ਜੇ ਤੁਹਾਡੀ ਜੇ ਤੁਸੀਂ ਸੌ ਆਸਾਂ ਰੱਖੀਆਂ ਨੇ, ਇੱਕ ਆਸ ਵੀ ਪੂਰੀ ਕੀਤੀ ਹੋਵੇ ਤਾਂ ਤੁਸੀਂ ਬਹਾ ਦਿਓ,
ਹੂੰ ਹੂੰ
ਕੋਈ ਵੀ ਦਿਖਾ ਦਿਓ ਆਸ। ਕੋਈ ਮੰਡੀਆਂ ਦੇ ਵਿੱਚ ਮੰਨ ਕੇ ਚੱਲ ਹੈ ਨਹੀਂ ਗਾ ਇਹਨਾਂ ਦਾ ਕੋਈ ਕਿਸਾਨਾਂ ਵਾਸਤੇ ਪ੍ਰਬੰਧ।
ਹੂੰ
ਠੀਕ ਆ ਗੱਲ, ਉਹ ਪੁਰਾਣੇ ਨਾਲ ਧੱਕਮ ਧੱਕੀ ਦਾ ਧਰਨਾ ਲਾ ਲਿਆ, ਜੀਰੀ ਇੰਨੀਆਂ ਗੱਟੇ ਕੱਢਤੇ, ਉਹ ਕੋਈ ਵੇਚਣ ਨਹੀਂ, ਸਵਾਦ ਨਹੀਂ ਹੈਗਾ ਉਹ ਗੱਲਾਂ ਦਾ।
ਉਹ ਤਾਂ ਕੁਛ ਨਹੀਂ, ਉਹ ਤਾਂ ਅਸਲ 'ਚ ਮੰਡੀਆਂ ਨੂੰ ਖਤਮ ਕਰਨ ਦਾ ਹੀ ਉਹਨਾਂ ਦਾ ਉਹ।
ਹਾਂ, ਹੁਣ ਮੰਨ ਕੇ ਚੱਲੋ ਹੁਣ ਕੀ ਹੈਗਾ ਇਹਨਾਂ ਦੇ, ਜਦੋਂ ਮੰਨ ਕੇ ਚੱਲ ਜਦੋਂ ਇਹ ਪ੍ਰਾਈਵੇਟ ਹੋ ਗਏ ਨਾ, ਇਹਦਾ ਗਾਹਾਂ ਵਾਲਾ ਨੁਕਸਾਨ ਨਹੀਂ ਪਤਾ ਹਜੇ।
ਹੂੰ
ਹੁਣ ਮੰਨ ਕੇ ਚੱਲ ਜਿਹੜੇ ਠੇਕੇ ਸੀਗੇ ਪਹਿਲਾਂ ਸ਼ਰਾਬ ਦੇ, ਪਹਿਲਾਂ ਸਰਕਾਰੀ ਹੁੰਦੇ ਸੀ,
ਹੂੰ ਹੂੰ
ਜਦੋਂ ਪ੍ਰਾਈਵੇਟ ਹੋ ਗਏ ਉਹਨਾਂ ਨੇ ਆਪਦੇ ਪੁਲਿਸ ਹੇਅਰ ਕਰੀ ਕਰਵਾਈ।
ਹੂੰ
ਜੋ ਪੁਲਿਸ ਹਾਇਰ ਕਰਵਾਈ, ਜਿਹੜਾ ਕੋਈ ਮੇਰੇ ਤੇਰੇ ਵਰਗਾ ਕੱਢਦਾ ਸੀ, ਚੱਲ ਮੈਂ ਤਾਂ ਕਿਤੇ ਟੱਚ ਵੀ ਨਹੀਂ ਕੀਤੀ ਇਹ ਚੀਜ਼, ਮੰਨ ਕੇ ਚੱਲ ਘਰੇ ਕਿਸੇ ਨੂੰ ਆਦਤ ਪਈ ਵੀ ਆ, ਕੋਈ ਵੀ ਹੋ ਸਕਦਾ।
ਹੂੰ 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 ਕੋਈ ਵੀ ਹੋਵੇ।
ਉਹ ਜੇ ਕਿਤੇ ਦੋ ਦਸ ਕਿਲੋ ਗੁੜ ਪਾ ਲੈਂਦਾ ਸੀ, ਉਹਦਾ ਮੈਨੂੰ ਲੱਗਦਾ ਵੀ ਦਸ ਪੰਦਰਾਂ ਦਿਨ ਲੰਘ ਜਾਂਦੇ ਸੀ ਯਾਰ ਗੁੜ ਨਾਲ, ਹੈਂ।
ਹੂੰ
ਤੇ ਉਹ ਮੰਨ ਕੇ ਚੱਲ ਵਧੀਆ ਆਪਦੀ ਬਣਾ ਕੇ ਉਹ ਕਰ ਲੈਂਦਾ ਸੀ। ਹੁਣ ਜੇ ਕੋਈ ਕੱਢਦਾ ਗਾ ਉੱਥੇ, ਮੰਨ ਕੇ ਚੱਲ ਜੇ ਪਤਾ ਲੱਗ ਗਿਆ ਠੇਕੇ ਵਾਲਿਆਂ ਨੂੰ, ਉਹਨਾਂ ਨੇ ਕੀ ਕਰਨਾ ਗਾ, ਪੁਲਿਸ ਲੈਣੀ ਨਾਲ ਬਿਨਾਂ ਕਿਸੇ
ਹੂੰ
ਵਾਰੰਟ ਤੋਂ ਤੇ ਬਿਨਾਂ ਕਿਸੇ ਪਰਮਿਸ਼ਨ ਤੋਂ ਤੇਰੇ ਘਰੇ ਛਾਪਾ ਮਾਰ ਲੈਣਾ।
ਹੂੰ ਹੂੰ
ਪ੍ਰਾਈਵੇਟ ਬੰਦੇ ਦਾ ਛਾਪਾ ਮਾਰਨ ਦਾ ਕੋਈ ਮਤਲਬ ਨਹੀਂ ਨਾ
ਕੋਈ ਕੋਈ ਹਾਂ,
ਹੈ। ਪੁਲਿਸ ਵੀ ਨਹੀਂ ਤੁਹਾਡਾ ਲੈ ਸਕਦੀ ਬਿਨਾਂ ਮੰਨ ਕੇ ਚੱਲੋ ਵੀ ਤੁਹਾਡੇ ਤੋਂ ਕੋਈ ਅਰਜ਼ੀ ਦਾ ਕੋਈ ਹੋਰ ਤੋਂ।
ਹਾਂ ਹਾਂ, ਉਹ ਇਸੇ ਨਾਲ ਜੁੜਦੀ ਕਾਹਦੀ।
ਇਸੇ ਨਾਲ ਜੁੜੂਗੀ। ਉਹ ਕਿਵੇਂ ਜੁੜੂ, ਮੈਂ ਤੁਹਾਨੂੰ ਦੱਸਦਾ ਗੱਲ।
ਹਾਂ
ਜਦੋਂ ਪ੍ਰਾਈਵੇਟ ਹੋ ਗਿਆ ਇਹ ਢਾਂਚਾ, ਪ੍ਰਾਈਵੇਟ ਹੋ ਗਿਆ, ਇੱਥੇ ਆਪਾਂ ਬਿਜਲੀ ਆ, ਉਹਦੇ ਵਿੱਚ ਕੀ ਹੈਗਾ, ਜੇ ਹੁਣ ਮੰਨ ਕੇ ਚੱਲ ਵੀ ਤੇਰਾ ਪ੍ਰਾਈਵੇਟ ਹੋ ਗਿਆ, ਉਹਨਾਂ ਨੇ ਚੱਕਣੇ ਨਾਲ ਪੁਲਿਸ ਵਾਲੇ ਲੈਣੇ ਆ, ਕਿ ਉਹਨਾਂ ਦਾ ਅਲੱਗ ਥਾਣਾ ਬਣਾਤਾ ਇੱਕ ਆਪਣੇ ਬਠਿੰਡੇ ਬਣਿਆ ਪਿਆ, ਉਹਦਾ ਥਾਣਾ ਵੀ ਅਲੱਗ ਆ, ਉਹਦੀ ਉਹਦੀ ਪੁਲਿਸ ਵੀ ਅਲੱਗ ਆ।
ਹੂੰ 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 ਠੀਕ ਆ। ਹੂੰ
ਹੈਗੀ ਇਹੀ ਪੁਲਿਸ ਆ, ਮੰਨ ਕੇ ਚੱਲ ਉਹਦੇ ਅਧਿਕਾਰ ਖੇਤਰ ਉਹਦੇ ਚ ਆਉਂਦੀ ਆ।
ਹਾਂ, ਠੀਕ ਹੈ ਜੀ।
ਹਾਂ, ਉਹਨਾਂ ਨੇ ਨਾਲ ਲੈਣਾ ਗਾ ਤੇ ਉਹਨਾਂ ਨੇ ਕੁਛ ਨਹੀਂ ਕਰਨਾ ਗਾ, ਉਹਨਾਂ ਨੇ ਨਾਲ ਲੈ ਕੇ ਤੇਰੇ ਤੇਰੇ ਸਾਰੇ ਤਲਾਸੀ ਲੈ ਜਾਣੇ, ਤੈਨੂੰ ਜੁਰਮਾਨੇ ਪਾ ਜਾਣੇ, ਹੋਰ ਕਰ ਜਾਣਾ।
ਹੂੰ
ਤੂੰ ਕਰ ਕੀ ਸਕਦਾ ਯਾਰ?
ਕੁਛ ਨਹੀਂ ਕਰ ਸਕਦਾ ਕਿ ਆਮ ਬੰਦੇ ਤੋਂ ਨਹੀਂ ਕੁਛ ਹੋ ਸਕਦਾ।
ਹਾਂ, ਜੇ ਹੁਣ ਮੰਨ ਕੇ ਚੱਲ ਤੇਰਾ ਮੀਟਰ ਦੇ ਚਿੱਪ ਵਾਲਾ ਮੀਟਰ ਹੈਗਾ, ਉਹ ਤੇਰੇ ਚੋਂ ਮੰਨ ਕੇ ਚੱਲ ਹੁਣ ਕਈ ਵਾਰ ਕੋਲੇ ਵੀ ਨਹੀਂ ਹੁੰਦਾ ਇੱਥੇ, ਜੇ ਦੋ ਮਹੀਨੇ ਆਪਾਂ ਕੋਈ ਮੰਨ ਕੇ ਚੱਲ ਜਿਹੜਾ ਕੋਈ ਤਕੜਾ ਗਾ ਉਹ ਤਾਂ ਠੀਕ ਆ, ਕਈ ਇਹੋ ਜਿਹੇ ਜ਼ਿਮੀਂਦਾਰ ਆ ਉਹ ਛੇ ਮਹੀਨਿਆਂ ਤੋਂ ਵੀ ਪੈਸੇ ਭਰਦੇ ਹੈਗੇ ਬਿੱਲਾਂ ਦੇ, ਵੀ ਚੱਲ ਕੋਈ ਗੱਲ ਨਹੀਂ ਯਾਰ ਆਪਾਂ ਤਾਂ ਵਿਆਜ ਹੀ ਦੇਣਾ, ਉਧਰ ਬਾਣੀਆਂ ਨੂੰ ਦੇਣਾ, ਚੱਲ ਇੱਧਰ ਦੇਈ ਜਾਂਦੇ ਆਪਾਂ, ਵੀ ਯਾਰ ਜੋ ਝੋਨਾ ਆਇਆ ਇਕੱਠਾ ਜਿਹੜਾ ਵੀਹ ਹਜ਼ਾਰ ਨੂੰ ਤੀਹ ਹਜ਼ਾਰ ਉਹ ਭਰ ਦਾਂਗੇ।
ਹੂੰ ਹਾਂ ਹਾਂ
ਬਹੁਤ ਖੜੇ ਹੈਗੇ ਐ ਵਾਧੂ ਆ ਗਏ ਪਿੰਡਾਂ ਦੇ ਵਿੱਚ ਵੀ ਚੱਲ ਯਾਰ ਹਾਂ ਵੀ ਆਪਾਂ ਉਦੋਂ ਭਰ ਦਾਂਗੇ।
ਹਾਂ ਹੈ।
ਤੇ ਜੇ ਹੁਣ ਮੰਨ ਕੇ ਚੱਲ ਮੀਟਰ ਆ ਗਿਆ, ਕੌਣ ਇਹਨੂੰ ਆਨਲਾਈਨ ਪਾਊ ਪੈਸੇ?
ਹੂੰ ਹਿਸਾਬ ਹੀ ਨਹੀਂ ਕਿਸੇ ਨੂੰ ਬਹੁਤ
ਯਾਰ ਐਡਾ ਤਾਂ ਡਿਵੈਲਪਮੈਂਟ ਹੋਈ ਨਹੀਂ ਆਪਾਂ ਜਿੰਨੀ ਇਹ ਬਣਾਈ ਜਾਂਦੇ ਹੈਗੇ, ਤੇ ਧੱਕੇ ਨਾਲ ਹੀ ਕਰੀ ਜਾਂਦੇ ਸਾਰਾ ਕੁਝ।
ਹਾਂ
ਤੇ ਜਿਵੇਂ ਉਹ ਇਹਦਾ ਅਸਲ ਵਿੱਚ ਨਾ ਮਨਪ੍ਰੀਤ, ਇਹ ਉਹ ਜਿਵੇਂ ਤੋਤਾ ਨਹੀਂ ਸਿਖਾਇਆ ਹੁੰਦਾ, ਉਹਨੂੰ ਕੋਈ ਮਰਜ਼ੀ ਆ ਆ ਕੇ ਕਹਦੇ ਮਿੱਠੂ ਚੂਰੀ ਖਾਣੀ ਆ, ਉਹ ਕਹਿੰਦਾ ਜੀ ਹਾਂ ਖਾਣੀ ਆ।
ਹਾਂ
ਇਹ ਇਹ ਸਾਮਰਾਜ ਦੇ ਤੋਤੇ ਹੈਗੇ, ਇਹ ਜਿਵੇਂ ਉਹਨਾਂ ਨੇ ਕਹਿਤਾ ਵੀ ਚੂਰੀ ਖਾਣੀ ਆ, ਇਹ ਉਵੇਂ ਜਿਵੇਂ ਖਾਣ ਨੂੰ ਤਿਆਰ ਆ।
ਹਾਂ
ਹੁਣ ਗੱਲਾਂ ਬਹੁਤ ਨੇਗੀਆਂ, ਕਿਉਂਕਿ ਸਾਮਰਾਜ ਆ ਜਿਹੜਾ ਉਹ ਹਰੇਕ ਤਰ੍ਹਾਂ ਦੇ ਤੁਹਾਨੂੰ ਇੰਨੇ ਥਾਂ ਤੇ ਲੜਾਈ ਵਿੱਢੀ ਬੈਠਾ ਉਹ ਤੁਹਾਡੇ ਖਿਲਾਫ, ਤੁਸੀਂ ਹੰਭਾਏ ਪਏ ਹੋਗੇ।
ਹੂੰ ਹੂੰ ਹੂੰ
ਕਈ ਵਾਰ ਤਾਂ ਐਂ ਲੱਗਦਾ ਕਿ ਯਾਰ ਵੀ ਵੀ ਮੈਂ ਕੀ ਕੀ ਲੜੂੰਗਾ।
ਹਾਂ
ਹੁਣ ਤੂੰ ਮੈਨੂੰ ਐਂ ਦੱਸ, ਆਹ ਦੋ ਮਹੀਨਿਆਂ ਦੇ ਵਿੱਚ ਹੀ ਲਾ ਲਾ ਤੂੰ, ਚਿੱਪ ਵਾਲੇ ਮੀਟਰਾਂ ਦਾ ਹੋ ਗਿਆ, ਲੋਕ ਪਿੰਡਾਂ ਦੇ ਵਿੱਚ ਲੜਨਗੇ ਕਿ ਉਹ ਲਾਈਟ ਪਾਉਣ ਵਾਲਿਆਂ ਨਾਲ ਲੜਨਗੇ?
ਹੂੰ ਹੂੰ ਲੈਂਡ ਪੂਲਿੰਗ ਪਾਲਿਸੀ ਹੈ।
ਹਾਂ, ਮੰਨ ਕੇ ਚੱਲ ਵੀ ਉਹ ਮੰਨ ਕੇ ਚੱਲ ਵੀ ਕਿਸੇ ਨਾ ਕਿਸੇ ਪਾਸੇ ਤੁਹਾਡੇ ਕਹਾੜਾ ਧਰੀ ਰੱਖਣਾ ਯਾਰ।
ਹਾਂ
ਉਹ ਜਿਵੇਂ ਅੱਗੇ ਨਾ ਨਿੱਕੇ ਹੁੰਦੇ ਸੀ ਖੇਡ ਖੇਡਦੇ ਹੁੰਦੇ ਸੀ, ਚੱਲ ਹੁਣ ਤਾਂ ਖੇਡਦੇ ਨਹੀਂ ਕੋਈ, ਉਹ ਖੇਡਦੇ ਹੁੰਦੇ ਭੰਡਾ ਭੰਡਾਰੀਆ ਕਿਤਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ।
ਹੂੰ ਹਾਂ
ਉਹ ਜਿਹੜੀ ਭੰਡਾ ਭੰਡਾਰੀ ਵਾਲੀ ਖੇਡ ਆ ਗਈ ਨਾ ਮਨਪ੍ਰੀਤ, ਉਹ ਸਾਲੀ ਇੱਕ ਮੁੱਠੀ ਚੱਕਦੇ ਆ ਦੂਜੀ ਫੇਰ ਤਿਆਰ ਹੋ ਜਾਂਦੀ ਆ।
ਹਾਂ
ਕਿੱਥੇ ਕਿੱਥੇ ਲੜੇ ਆ, ਉਹਦੇ ਤਿੰਨ ਕਾਨੂੰਨ ਵਾਪਸ ਕਰਾਏ ਹੈਗੇ।
ਹਾਂ
ਹੁਣ ਆ ਬਿਜਲੀ ਐਕਟ ਲਾਤਾ, ਇਹ ਹਲਕੇ ਕ- ਕ- ਸਰਕਾਰ ਤਾਂ ਮੰਨੀ ਵੀ ਆ ਵੀ ਅਸੀਂ ਨਹੀਂ ਲਾਗੂ ਕਰਦੇ, ਪਰ ਜਰ ਉਹ ਟੇਢੇ ਢੰਗ ਹੈਗੇ ਆ ਕਿ ਤੇਰਾ ਕੰਨ ਨਹੀਂ ਫੜਨਾਗਾ
ਹਾਂ ਹਾਂ, ਉਹ ਸਾਰੇ ਹੀ ਆ। ਹੁਣ ਲੈਂਡ ਪੂਲਿੰਗ ਵਾਲਾ ਵੀ ਜ਼ਮੀਨਾਂ ਖੋਹਣ ਨੂੰ ਟੇਢਾ ਹੀ ਹੋ ਗਿਆ।
ਯਾਰ। ਇਹਦਾ ਇਹ- ਇਹ ਉਹੀ ਇਹ ਆ ਨਾ, ਹੁਣ ਤਾਂ ਲਾਈਨ ਪੋਲਿੰਗ ਵਾਲੇ ਤੇ ਵੀ ਆਪਾਂ ਕਰਾਂਗੇ, ਉਹ ਵੀ ਬਹੁਤ ਬਹੁਤ ਹੀ ਜ਼ਿਆਦਾ ਵੱਡਾ ਤੇ ਕਰਪਸ਼ਨ ਦਾ ਮਸਲਾ ਉਹ।
ਹੂੰ ਹੂੰ ਹੂੰ
ਤੇ ਆਹ ਜਿਹੜੀ ਕਰਪਸ਼ਨ ਹੋਈ ਜਾਂਦੀ, ਇਹਦਾ ਕਿਸੇ ਨੂੰ ਨਹੀਂ ਹੋਇਆ ਹੈਂ, ਹਾਂ ਹਾਂ।
ਹੂੰ ਪਤਾ ਹੀ ਨਹੀਂ ਲੋਕਾਂ ਨੂੰ, ਆਪਦੇ ਰਾਈਟ ਹੀ ਨਹੀਂ ਪਤਾ, ਦੱਸੇ ਵੀ ਨਹੀਂ ਕੋਈ।
ਇਸ ਕਰਕੇ ਆਪਣਾ ਜੋ ਇਹ ਆਪਾਂ ਲੜ ਰਹੇ ਹੈਗੇ, ਪਹਿਲੀ ਗੱਲ ਤਾਂ ਕੋਈ ਵੀ ਸਮਝਦਾਰ ਹੈਗਾ, ਮੈਂ ਕਹਿਣਾ ਕਿਸੇ ਮਰਜ਼ੀ ਪਾਰਟੀ ਨਾਲ, ਪਾਰਟੀ ਤੁਹਾਡੇ ਘਰੇ ਕਣਕ ਨਹੀਂ ਸੱਟ ਕੇ ਜਾਂਦੀ।
ਹੂੰ ਹੂੰ
ਇਹਨਾਂ ਨੇ ਕਿੰਨੀਆਂ ਕੁ ਨੌਕਰੀਆਂ ਦੇਤੀਆਂ ਤੁਹਾਨੂੰ ਬਦਲਾਅ ਵਾਲਿਆਂ ਨੇ, ਤੇ ਇਹਨਾਂ ਤਾਂ ਜਿਹੜੇ ਨੌਕਰੀਆਂ ਕੱਢੀਆਂ ਹੋਈਆਂ ਸੀ ਉਹ ਵੀ ਖਤਮ ਕਰਤੀਆਂ।
ਹੂੰ ਬਿਲਕੁਲ।